ਅੱਜ ਜਿਹੜਾ ਨੁਸਖਾ ਫਾਰਮੂਲਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬਾਹੁਬਲੀ ਵਾਲਾ ਇਹ ਨੁਸਖਾ ਹੈਗਾ, ਇਹਨੂੰ ਬਾਹੁਬਲੀ ਨੁਸਖਾ ਕਿਹਾ ਜਾਂਦਾ ਹੈ। ਬਾਹੁਬਲੀ ਵਾਲਾ ਨੁਸਖਾ ਹੈ, ਫਿਲਮ ਵੀ ਆਈ ਸੀ ਬਾਹੁਬਲੀ, ਤੇ ਇਹ ਨੁਸਖਾ ਵੀ ਇਹ ਬਾਹੁਬਲੀ ਵਾਲਾ ਹੀ ਹੈ।
ਤੇ ਜਦੋਂ ਅੱਧਾ ਪਾਣੀ ਰਹਿ ਜਾਵੇ ਉਦੋਂ ਇਹਨੂੰ ਆਪਾਂ ਛਾਣਨਾ, ਛਾਣ ਕੇ ਤੇ ਇਹਨੂੰ ਫਿਰ ਆਪਾਂ ਜਿਹੜਾ ਹੈਗਾ ਸਿਪ ਸਿਪ ਕੋਸਾ ਪੀਣਾ ਵਾ। ਤੇ ਸਾਰੀ ਗਰਮੀ ਜਿਹੜੀ ਬਾਹਰ ਨਿਕਲ ਜੂਗੀ ਤੇ ਜਿਹੜੀ ਧਾਤ ਪੈਣ ਦੀ ਪ੍ਰੋਬਲਮ ਆ, ਮੈਂ ਜ਼ਿੰਮੇਵਾਰੀ ਨਾਲ ਕਹਿ ਦਿੰਦਾ ਵੀ ਜਿਹੜਾ ਬੰਦਾ ਇਹਨੂੰ ਯੂਜ਼ 5 ਦਿਨ ਕਰ ਗਿਆ, ਉਹ ਬਿਲਕੁਲ ਨਾਰਮਲ ਹੋ ਜਾਊਗਾ। ਇਹਨੂੰ ਆਪਾਂ ਮੁੜ ਕੇ ਫਿਰ ਕੋਸਾ ਕੋਸਾ ਪੀਣਾ ਆਪਾਂ।
ਸਰ, ਨਾ ਭੁੱਖ ਲੱਗਦੀ ਸੀ ਤੇ ਬਿਲਕੁਲ ਨਾ ਪਿਆਸ ਲੱਗਦੀ ਸੀ, ਭਾਵੇਂ 2 ਦਿਨ ਵੀ ਪਾਣੀ, ਸਰੀਰ ਪਾਣੀ ਨਹੀਂ ਲੋੜ ਮਹਿਸੂਸ ਕਰਦਾ ਸੀ, ਆਪਣੀ ਮਰਜ਼ੀ ਨਾਲ ਪੀਵੀਦਾ ਸੀ ਤੇ ਕਬਜ਼ ਹੋ ਜਾਂਦੀ ਸੀ ਤੇ ਪੇਟ ਭਾਰੀ ਰਹਿੰਦਾ ਸੀਗਾ। ਹਾਂਜੀ।
ਜੀ ਜੀ। ਫਿਰ ਕਿੰਨੇ ਟਾਈਮ ਬਾਅਦ ਤੁਹਾਨੂੰ ਇੱਥੇ ਜਿਹੜੀ ਫੈਟੀ ਲੀਵਰ ਦੀ ਸਮੱਸਿਆ, ਪੇਟ ਨਾਲ ਸੰਬੰਧਿਤ ਜਿਹੜੀ ਦਿੱਕਤ ਹੋਈ, ਦੂਰ ਹੋਈ?
ਮੈਂ ਤਕਰੀਬਨ 15-20 ਦਿਨ ਦੀ ਦਵਾਈ ਵਰਤੀ ਤੇ ਮੈਨੂੰ ਫਰਕ ਪੈਣਾ ਸ਼ੁਰੂ।
ਕੀ ਦਿੱਤਾ ਸੀ ਤੁਹਾਨੂੰ ਇਹਨਾਂ ਨੇ?
ਇਹਨਾਂ ਨੇ ਮੈਨੂੰ ਸ਼ੀਸ਼ੀਆਂ ਸੀਗੀਆਂ ਜਿਹੜੀਆਂ ਮੰਨ ਲਓ ਬੂੰਦਾਂ ਦਿੰਦੇ ਸੀ, ਉਹ ਪਾਣੀ 'ਚ ਮਿਲਾ ਕੇ ਪੀਣੀਆਂ।
ਬਹੁਤ ਵਾਲੀ ਆਪਾਂ ਹਰਬਸ ਦਿਖਾਈ, ਉਹਦਾ ਅਰਕ ਵੀ ਹੈਗਾ ਆਪਣੇ ਕੋਲੇ।
ਅੱਛਾ, ਇਹ ਬਾਹੁਫਲੀ ਦਾ ਅਰਕ ਹੈ।
ਹਾਂਜੀ, ਬਹੁਤ ਫਲੀ ਦਾ ਅਰਕ ਹੈ। ਇਹਦੇ ਵੀ ਡ੍ਰੌਪਸ ਦੇ ਰੂਪ ਵਿੱਚ ਹੀ ਆਪਾਂ ਮੈਡੀਸਨ ਲੈਣੀ ਹੁੰਦੀ ਆ। ਜਿੱਦਾਂ ਕੋਈ ਪੀਜ਼ਾ, ਬਰਗਰ ਵਗੈਰਾ, ਜਿੱਦਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ, ਫਾਸਟ ਫੂਡ, ਕੋਲਡ ਡਰਿੰਕ ਜਿੱਦਾਂ ਅਸੀਂ ਯੂਜ਼ ਕਰ ਰਹੇ ਹਾਂ ਆਪਦੀ ਜਿਹੜੀ ਲਾਈਫ ਨੂੰ, ਜਿਹੜਾ ਨੌਨ ਵੈਜ ਵੀ ਜ਼ਿਆਦਾ ਖਾ ਰਹੇ ਹਾਂ, ਤਲੀਆਂ ਚੀਜ਼ਾਂ ਖਾ ਰਹੇ ਹਾਂ, ਉਹਦੇ ਕਾਰਨ ਸਰੀਰ ਦੇ ਵਿੱਚ ਵੈਸੇ 90% ਜਿੰਨੇ ਪੇਸ਼ੈਂਟ ਸਭ ਨੂੰ ਗਰਮੀ ਮਹਿਸੂਸ ਹੁੰਦੀ ਹੈ। ਹਾਂਜੀ, ਗਰਮੀ ਦੇ ਕਾਰਨ ਅੱਜ ਕੱਲ੍ਹ ਤੁਸੀਂ ਮਰਦਾਂ 'ਚ ਦੇਖਿਆ ਵਾ ਵੀਰਜ ਦਾ ਪਤਲਾਪਣ, ਜਾਂ ਜਿੱਦਾਂ ਯੂਰਨ ਦੇ ਰਾਹੀਂ ਆਪਣਾ ਜਿਹੜਾ ਹੈਗਾ ਵੀਰਜ ਬਾਹਰ ਜਾ ਰਿਹਾ, ਉਹਦੇ ਨਾਲ ਧਾਤ ਪੈ ਜਾਂਦੀ ਜਿਹਨੂੰ ਕਹਿ ਦਿੰਦੇ ਆ, ਜਾਂ ਰਾਤ ਨੂੰ ਜਿਹੜਾ ਨਾਈਟ ਫਾਲ ਜਿਹਨੂੰ ਕਹਿ ਦਿੰਦੇ ਆ, ਸੁਪਨ ਦੋਸ਼ ਹੋ ਜਾਂਦਾ।
ਧਾਂਤ ਜਿਹਨੂੰ ਕਹਿੰਦੇ, ਨਾਈਟ ਫਾਲ ਤਾਂ ਛੱਡੋ ਜੀ, ਇਹ ਤਾਂ ਡੇ ਫਾਲ ਵੀ ਹੋਈ ਜਾਂਦਾ ਜੀ, ਇੰਨੀ ਗਰਮੀ ਵਧੀ ਹੋਈ ਹੈ।
ਬਿਲਕੁਲ ਬਿਲਕੁਲ, ਡੇ ਫਾਲ ਵੀ ਹੋਈ ਜਾਂਦਾ ਜੀ।
ਅੱਗੇ ਨਾਲੋਂ ਸਾੜ ਘੱਟ ਗਿਆ ਜੀ, ਪੈਰਾਂ ਨੂੰ ਬਹੁਤ ਜ਼ਿਆਦਾ।
ਪੈਰਾਂ 'ਚ ਸਾੜ ਪੈਂਦਾ ਸੀ, ਅੱਛਾ, ਇਸੇ ਕਰਕੇ ਤੁਸੀਂ ਉਹ ਆਪਣੇ ਸ਼ੂਜ਼ ਨਹੀਂ ਪਾਏ।
ਬਹੁਤ ਜ਼ਿਆਦਾ ਜੀ। ਹੁਣ ਮੈਂ ਰਜਾਈ ਨਹੀਂ ਲੈਂਦੇ ਇਹ, ਕਿੰਨੀ ਸਰਦੀ ਹੋਵੇ ਰਜਾਈ ਨਹੀਂ ਲਈਦੀ ਉੱਪਰ।
ਅੱਛਾ,
ਹਾਂਜੀ ਹਾਂਜੀ, ਆ ਤਾਂ ਹੀ ਹੁਣ ਆਪਣੇ ਚੱਪਲਾਂ ਹੀ ਪਾਈ ਦੀਆਂ ਅਜੇ ਵੀ।
ਜਿੰਨੀ ਮਰਜ਼ੀ ਠੰਡ ਹੋਵੇ।
ਹਾਂਜੀ ਹਾਂਜੀ, ਐਸੇ ਫਰਕ ਪੈ ਚੁੱਕਾ ਹੈ।
ਔਰਤਾਂ ਦੀ ਵੀ ਜਿਹੜੀ ਸਮੱਸਿਆ ਲਕੋਰੀਆ, ਜਿੱਦਾਂ ਗਰਮੀ ਦੇ ਕਾਰਨ ਸਾਡੇ ਕੋਲ ਪੇਸ਼ੈਂਟ ਆਉਂਦੇ, ਕਹਿੰਦੇ ਓਵਰ ਬਲੀਡਿੰਗ ਹੋ ਰਹੀ ਹੈ, ਵੀ ਬਲੀਡਿੰਗ ਰੁਕ ਨਹੀਂ ਰਹੀ, ਉਹ ਵੀ ਗਰਮੀ ਕਾਰਨ ਹੁੰਦੀ ਆ। ਕਮਰ ਦਰਦ, ਜਿੱਦਾਂ ਬਾਂਝਪਣ, ਇਹ ਸਾਰੀਆਂ ਸਮੱਸਿਆਵਾਂ ਨੂੰ ਇਹ ਨੁਸਖਾ ਲੇਡੀਜ਼ ਵਾਸਤੇ ਵੀ ਅੰਮ੍ਰਿਤ ਹੈ, ਇਹਨੂੰ ਦੂਰ ਕਰੇਗਾ।
ਆਹ ਧੜਕਣ ਬਹੁਤ ਵੱਧਦੀ ਮੇਰੀ, ਬਹੁਤ ਜ਼ਿਆਦਾ।
ਵੱਧਦੀ ਹੈ।
ਰਾਤ ਨੂੰ ਮੈਂ ਨਾ ਕਈ ਵਾਰੀ ਮੈਂ ਇੱਕ ਐਂ ਜਿਵੇਂ ਡਰ ਜਾਂਦਾ ਨਾ ਬੰਦਾ, ਉੱਠ ਕੇ ਬੈਠਣ ਲੱਗ ਪੈਂਦੀ।
ਹਾਂਜੀ। ਅੱਛਾ,
ਤੇ ਆਹ ਲੱਤਾਂ ਲੁੱਤਾਂ ਬਹੁਤ ਦਰਦ ਕਰਦੀਆਂ, ਬਹੁਤ ਪ੍ਰੋਬਲਮ ਸੀ। ਤੇ ਇੱਕ ਮਹੀਨੇ ਦੀ ਲੈ ਕੇ ਗਈ, ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ।
ਅੱਛਾ, ਇੱਕ ਮਹੀਨੇ 'ਚ ਕਿੰਨਾ ਕੁ ਫਰਕ ਪੈ ਗਿਆ ਸੀ ਧੜਕਣ ਨੂੰ?
ਤੇ ਉਹ
ਜਿਹੜਾ ਤੁਸੀਂ ਡਰ ਕੇ ਉੱਠਦੇ ਸੀ ਉਹ ਠੀਕ ਹੋ ਗਿਆ ਸੀ?
ਹਾਂਜੀ, ਬਹੁਤ ਫਰਕ ਪੈ ਗਿਆ। ਨਾਲੇ ਨਾ ਮੇਰੇ ਹੱਥ ਪੈਰ ਬਹੁਤ ਸੁੰਦੇ ਸੀ। ਉਹਨਾਂ ਨੇ ਇਹੀ ਕਹਾਂਗੇ ਵੀ ਡਾਕਟਰ ਬਹੁਤ ਸਿਆਣਾ, ਤੁਸੀਂ ਜਾਓ, ਅਸੀਂ ਬਚੇ ਤੁਸੀਂ ਵੀ ਬਚੋ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਸਰਦੀਆਂ ਦੇ ਵਿੱਚ ਬਹੁਤ ਜ਼ਿਆਦਾ ਹੈਵੀ ਚੀਜ਼ਾਂ ਜਿਹੜੀਆਂ ਅਸੀਂ ਕਈ ਵਾਰ ਖਾ ਲੈਂਦੇ ਹਾਂ, ਜਿਵੇਂ ਕਿ ਬਰਗਰ ਹੋ ਗਏ, ਟਿੱਕੀਆਂ ਹੋ ਗਈਆਂ, ਸਮੋਸੇ ਹੋ ਗਏ ਔਰ ਇਸ ਤਰ੍ਹਾਂ ਦਾ ਫਾਸਟ ਫੂਡ ਹੈਗਾ। ਕਈ ਵਾਰ ਨਾਨ ਵੈਜ ਵੀ ਖਾਧਾ ਜਾਂਦਾ ਹੈ, ਚਿਕਨ ਖਾ ਲਿਆ, ਮਟਨ ਖਾ ਲਿਆ, ਤੇ ਉਹ ਛੇਤੀ ਛੇਤੀ ਹਜ਼ਮ ਨਹੀਂ ਹੁੰਦਾ। ਤੇ ਜੇਕਰ ਸਰਦੀਆਂ ਦੇ ਵਿੱਚ ਇਹ ਚੀਜ਼ਾਂ ਫਾਸਟ ਫੂਡ, ਪ੍ਰੋਟੀਨ ਵਾਲੀਆਂ ਜ਼ਿਆਦਾ ਚੀਜ਼ਾਂ ਖਾਧੀਆਂ ਜਾਣ ਤਾਂ ਬੰਦਿਆਂ ਨੂੰ ਖਾਸ ਕਰਕੇ ਬਹੁਤ ਜ਼ਿਆਦਾ ਦਿੱਕਤਾਂ, ਪਰੇਸ਼ਾਨੀਆਂ ਆਪਣੀ ਵਿਆਹੁਤਾ ਲਾਈਫ ਦੇ ਵਿੱਚ ਆ ਜਾਂਦੀਆਂ ਨੇ, ਤੇ ਜਿਸ ਕਰਕੇ ਉਹਨਾਂ ਨੂੰ ਕਈ ਵਾਰ ਆਪਣੇ ਸਾਥੀ ਨਾਲ, ਕਈ ਵਾਰ ਆਪਣੇ ਪਾਰਟਨਰ ਨਾਲ ਸ਼ਰਮਿੰਦਗੀ ਵਾਲਾ ਮਾਹੌਲ ਵੀ ਦੇਖਣਾ ਪੈਂਦਾ ਹੈ, ਝੱਲਣਾ ਪੈਂਦਾ ਹੈ। ਪਰ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਇੱਕ ਵਾਰ ਮੁੜ ਤੋਂ health ਕੇਅਰ ਮੋਗਾ, ਜਿੱਥੇ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਆਪਣੇ ਨੁਸਖਿਆਂ ਨਾਲ, ਫਾਰਮੂਲਿਆਂ ਨਾਲ ਘਰ ਬੈਠੇ ਹੀ ਤੁਹਾਡਾ ਇਲਾਜ, ਘਰ ਬੈਠੇ ਹੀ ਤੁਹਾਡਾ ਟ੍ਰੀਟਮੈਂਟ ਜਿਹੜਾ ਉਹ ਕਰ ਦਿੰਦੇ ਨੇ। ਅੱਜ ਜਿਹੜਾ ਨੁਸਖਾ ਫਾਰਮੂਲਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਬਾਹੁਬਲੀ ਵਾਲਾ ਇਹ ਨੁਸਖਾ ਹੈਗਾ, ਇਹਨੂੰ ਬਾਹੁਬਲੀ ਨੁਸਖਾ ਕਿਹਾ ਜਾਂਦਾ ਹੈ ਉਹਨਾਂ ਦੀ ਭਾਸ਼ਾ ਦੇ ਵਿੱਚ। ਕੀ ਨੁਸਖਾ ਹੈਗਾ, ਕੀ ਫਾਰਮੂਲਾ ਹੈ, ਕਿਸ ਤਰੀਕੇ ਨਾਲ ਅਸੀਂ ਆਪਣੇ ਸਰੀਰ ਨੂੰ ਸਰਦੀਆਂ ਦੇ ਵਿੱਚ ਖਾ ਕੇ, ਪ੍ਰੋਟੀਨ ਖਾ ਕੇ ਵੀ ਤੰਦਰੁਸਤ ਰੱਖ ਸਕਦੇ ਹਾਂ, ਉਹ ਗੱਲਬਾਤ ਅੱਜ ਅਸੀਂ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ ਇੱਕ ਵਾਰ ਫੇਰ ਜੀ।
ਬਹੁਤ ਬਹੁਤ ਧੰਨਵਾਦ ਫਾਰੂਕੀ ਸਾਹਿਬ ਤੁਹਾਡਾ ਤੇ ਸਾਰੇ ਦਰਸ਼ਕਾਂ ਦਾ ਜੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਇਹ ਦੇਖੋ ਬਾਹੁਬਲੀ ਵਾਲਾ ਨੁਸਖਾ ਹੈ, ਫਿਲਮ ਵੀ ਆਈ ਸੀ ਬਾਹੁਬਲੀ, ਤੇ ਇਹ ਨੁਸਖਾ ਵੀ ਇਹ ਬਾਹੁਬਲੀ ਵਾਲਾ ਹੀ ਹੈ। ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਇਹ ਵਾਕਈ ਬਾਹੁਬਲੀ ਬਣਾ ਦਿੰਦਾ ਹੈ ਨੁਸਖਾ ਫਾਰਮੂਲਾ ਬੰਦੇ ਨੂੰ?
ਬਿਲਕੁਲ ਬਿਲਕੁਲ ਫਾਰੂਕੀ ਸਾਹਿਬ, ਅੱਜ ਕੱਲ੍ਹ ਜਿੰਨੀਆਂ ਵੀ ਦਿੱਕਤਾਂ ਪਰੇਸ਼ਾਨੀਆਂ ਆ ਰਹੀਆਂ ਜਿਹੜੇ ਮਰਦਾਂ ਨੂੰ, ਜ਼ਿਆਦਾਤਰ ਸਰੀਰ ਦੇ ਵਿੱਚ ਗਰਮੀ ਹੋਣ ਕਾਰਨ ਹੀ ਆ ਰਹੀ ਹੈ। ਆਪਾਂ ਪਹਿਲਾਂ ਵੀ ਗਰਮੀ 'ਤੇ ਗੱਲ ਕੀਤੀ, 2-3 ਵੀਡੀਓ ਗਰਮੀ 'ਤੇ ਬਣਾਈਆਂ ਵੀ ਜਿਹੜੀ ਸਰੀਰ ਦੇ ਵਿੱਚ ਗਰਮੀ ਹੋ ਜਾਂਦੀ ਹੈ ਉਹ ਤੋਂ ਕਿੰਨੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ। ਇਹ ਨੁਸਖਾ ਉਹ ਸਾਰੀ ਗਰਮੀ ਨੂੰ ਦੂਰ ਕਰਕੇ ਵਿਆਹੁਤਾ ਜਿਹੜੀ ਲਾਈਫ ਦੇ ਵਿੱਚ ਜਿੰਨੀਆਂ ਪ੍ਰੋਬਲਮ ਆ ਰਹੀਆਂ ਇਹ ਸਾਰੀਆਂ ਠੀਕ ਕਰੇਗਾ ਜੀ।
ਜਿਵੇਂ ਕਿ ਤੁਹਾਡੇ ਕੋਲ ਕਿਹੜੇ ਫੋਨ ਕਰਦੇ ਨੇ, ਕਿੱਦਾਂ ਦੇ ਮਰੀਜ਼ ਤੁਹਾਡੇ ਕੋਲ ਆਉਂਦੇ ਨੇ ਖਾਸ ਕਰਕੇ ਸਰਦੀਆਂ ਦੇ ਵਿੱਚ? ਸਰਦੀਆਂ ਦੇ ਵਿੱਚ ਵੀ ਗਰਮੀ ਹੋ ਜਾਂਦੀ ਹੈ ਡਾਕਟਰ ਸਾਹਿਬ?
ਬਿਲਕੁਲ ਹੋ ਜਾਂਦੀ, ਜਿੱਦਾਂ ਕੋਈ ਪੀਜ਼ਾ ਬਰਗਰ ਵਗੈਰਾ, ਜਿੱਦਾਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ, ਫਾਸਟ ਫੂਡ, ਕੋਲਡ ਡਰਿੰਕ ਜਿੱਦਾਂ ਅਸੀਂ ਯੂਜ਼ ਕਰ ਰਹੇ ਹਾਂ ਆਪਦੀ ਜਿਹੜੀ ਲਾਈਫ ਨੂੰ, ਜਿਹੜਾ ਨਾਨ ਵੈਜ ਵੀ ਜ਼ਿਆਦਾ ਖਾ ਰਹੇ ਹਾਂ, ਤਲੀਆਂ ਚੀਜ਼ਾਂ ਖਾ ਰਹੇ ਹਾਂ, ਉਹਦੇ ਕਾਰਨ ਸਰੀਰ ਦੇ ਵਿੱਚ ਵੈਸੇ 90% ਜਿੰਨੇ ਪੇਸ਼ੈਂਟ ਸਭ ਨੂੰ ਗਰਮੀ ਮਹਿਸੂਸ ਹੁੰਦੀ ਹੈ। ਹਾਂਜੀ।
ਅੱਛਾ, ਤੇ ਫਿਰ ਇਹ ਜਿਹੜਾ ਨੁਸਖਾ ਫਾਰਮੂਲਾ ਕਿਸ ਤਰੀਕੇ ਨਾਲ ਅਸੀਂ ਇਸਤੇਮਾਲ 'ਚ ਲੈ ਕੇ ਆਉਣਾ ਹੈ, ਕੀ ਕੀ ਇਹਦੇ ਫਾਇਦੇ ਹੋਣ ਵਾਲੇ ਨੇ ਜਿਹੜਾ ਬਾਹੁਬਲੀ ਨੁਸਖਾ ਹੈ ਜੀ?
ਹਾਂਜੀ ਹਾਂਜੀ, ਇਹਦੇ ਫਾਇਦੇ ਫਾਰੂਕੀ ਸਾਹਿਬ ਸਭ ਤੋਂ ਵਧੀਆ ਤਾਂ ਇਹ ਹੋਣਗੇ ਜਿਹੜਾ ਸਰੀਰ ਵਿੱਚੋਂ ਗਰਮੀ ਨੂੰ ਬਾਹਰ ਕਰੇਗਾ। ਗਰਮੀ ਦੇ ਕਾਰਨ ਅੱਜ ਕੱਲ੍ਹ ਤੁਸੀਂ ਮਰਦਾਂ 'ਚ ਦੇਖਿਆ ਵਾ ਵੀਰਜ ਦਾ ਪਤਲਾਪਣ, ਜਾਂ ਜਿੱਦਾਂ ਯੂਰਨ ਦੇ ਰਾਹੀਂ ਆਪਣਾ ਜਿਹੜਾ ਹੈਗਾ ਵੀਰਜ ਬਾਹਰ ਜਾ ਰਿਹਾ, ਉਹਦੇ ਨਾਲ ਧਾਤ ਪੈ ਜਾਂਦੀ ਜਿਹਨੂੰ ਕਹਿ ਦਿੰਦੇ ਆ, ਜਾਂ ਰਾਤ ਨੂੰ ਜਿਹੜਾ ਨਾਈਟ ਫਾਲ ਜਿਹਨੂੰ ਕਹਿ ਦਿੰਦੇ, ਸੁਪਨ ਦੋਸ਼ ਹੋ ਜਾਂਦਾ।
ਤਾਂ ਜਿਹਨੂੰ ਕਹਿੰਦੇ ਨੇ। ਨਾਈਟ ਫਾਲ ਤਾਂ ਛੱਡੋ ਜੀ, ਇਹ ਤਾਂ ਡੇ ਫਾਲ ਵੀ ਹੋਈ ਜਾਂਦਾ ਜੀ, ਇੰਨੀ ਗਰਮੀ ਵਧੀ ਹੋਈ ਹੈ।
ਬਿਲਕੁਲ ਬਿਲਕੁਲ, ਡੇ ਫਾਲ ਵੀ ਹੋਈ ਜਾਂਦਾ ਜੀ, ਤੇ ਉਦੋਂ ਇਹ ਬਿਲਕੁਲ ਠੀਕ ਕਰੇਗਾ। ਇਹ ਗਰਮੀ ਦੇ ਕਾਰਨ ਹੀ ਜਿਹੜੇ ਸ਼ੀਘਰ ਪਤਨ ਹੁੰਦਾ ਵਾ, ਜਾਂ ਬਾਥਰੂਮ ਦੇ ਵਿੱਚ ਜਿਹੜਾ ਆਪਣਾ ਵੀਰਜ ਜਾਂਦਾ ਵਾ, ਉਹਦੇ ਨਾਲ ਸਪਰਮ ਕਾਊਂਟ ਵੀ ਘਟਦਾ ਵਾ, ਸਰੀਰ ਦੀ ਸਾਰੀ ਸ਼ਕਤੀ ਘਟਦੀ ਆ, ਉਹਨੂੰ ਇਹ ਬਿਲਕੁਲ ਠੀਕ ਕਰੇਗਾ ਜੀ।
ਅੱਛਾ, ਇਹ ਹੈ, ਇਹਨੂੰ ਬਾਹੁਬਲੀ ਕਹਿੰਦੇ ਨੇ ਜੀ, ਬਾਹੁਬਲੀ ਨੁਸਖੇ ਹੀ ਹੈ ਜੀ। ਕਹਿੰਦੇ ਕੀ ਨੇ ਜੀ ਇਹਨੂੰ, ਸਾਨੂੰ ਇਹ ਵੀ ਦੱਸ ਦੇ, ਜੜੀ ਬੂਟੀ ਦਾ ਨਾਂ ਹੀ ਬਾਹੁਬਲੀ ਹੈ।
ਨਹੀਂ ਫਰੂਕੀ ਸਾਹਿਬ, ਇਹ ਬਾਹੂਬਲੀ ਤੇ ਚਲੋ ਆਪਾਂ ਇਹਨੂੰ ਕਹਿ ਵੀ ਸਕਦੇ ਕਿਉਂਕਿ ਸਰੀਰ ਵਿੱਚ ਦੁਬਾਰਾ ਨਵੀਂ ਤਾਕਤ ਭਰ ਦਿੰਦਾ, ਪਰ ਇਹਦਾ ਨਾਂ ਹੈਗਾ ਬਹੁਫਲੀ।
ਅੱਛਾ,
ਬਹੁਫਲੀ ਇਹ ਹਰਬ ਆ।
ਮੈਨੂੰ ਲੱਗਿਆ ਕਿ ਤੁਸੀਂ ਕਿਹਾ ਵੀ ਬਾਹੁਬਲੀ, ਇਹ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਇਹ ਬਹੁਫਲੀ ਹੈ। ਅੱਛਾ, ਤੇ ਫਿਰ ਡਾਕਟਰ ਸਾਹਿਬ ਇਹਦੇ ਕੀ ਫਾਇਦੇ ਹੋਣੇ ਨੇ ਜੀ ਬਹੁਫਲੀ ਦੇ?
ਇਹਦੇ ਜਿੱਦਾਂ ਸ਼ੀਘਰ ਪਤਨ ਵੀ ਜਿਹੜਾ ਹੋ ਰਿਹਾ ਉਹਨੂੰ ਰੋਕੇਗਾ। ਜਿਹੜੀ ਸਰੀਰ ਦੇ ਵਿੱਚੋਂ ਤਾਕਤ ਬਾਹਰ ਜਾ ਰਹੀ ਵੀਰਜ ਦੇ ਜ਼ਰੀਏ, ਮਰਦਾਂ ਨੂੰ ਪ੍ਰੋਬਲਮ ਆ ਰਹੀ ਹੈ ਜਿਹੜੀ ਆਪਦੀ ਵਿਆਹੁਤਾ ਲਾਈਫ ਦੇ ਵਿੱਚ ਜਿਹੜਾ ਹੈਗਾ ਵਾ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ, ਇਨਫਰਟੀਲਿਟੀ ਦੇ ਕੇਸ ਆ ਰਹੇ ਨੇ, ਉਹ ਸਾਰੀਆਂ ਚੀਜ਼ਾਂ ਨੂੰ ਸੋਲਵ ਕਰੇਗਾ।
ਜੀ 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 ਜੀ। ਹੋਰ ਕੀ ਇਹਦਾ ਇਸ ਵੇਲੇ ਦਾ ਜੀ ਪ੍ਰੋਬਲਮ ਇਹ ਹੈਗੀ ਹੈ ਕਿ ਜਦੋਂ ਅਸੀਂ ਨਾਨ ਵੈਜ ਜ਼ਿਆਦਾ ਖਾ ਲੈਂਦੇ ਹਾਂ, ਸਰੀਰ 'ਚ ਗਰਮੀ ਜਦੋਂ ਵੱਧ ਜਾਂਦੀ ਹੈ, ਹੱਦੋਂ ਵੱਧ ਜਦੋਂ ਗਰਮੀ ਹੋ ਜਾਂਦੀ ਹੈ, ਤਾਂ ਫਿਰ ਧਾਂਤ ਦੇ ਰੂਪ ਦੇ ਵਿੱਚ ਉਹ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਸਰੀਰ ਕਿਸੇ ਨਾ ਕਿਸੇ ਤਰੀਕੇ ਨਾਲ ਤਾਂ ਉਹਨੂੰ ਕੱਢਣਾ ਹੈ ਜੀ। ਖਾਸ ਕਰਕੇ ਜਿਹੜੇ ਬੱਚੇ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਹੋਇਆ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਹੁੰਦੀ ਹੈ ਕੰਪੈਰੀਟਿਵਲੀ, ਵਿਆਹੇ ਵਰਿਆਂ ਨੂੰ ਵੀ ਹੁੰਦੀ ਹੈ, ਲੇਕਿਨ ਜਿਹੜੇ ਜਿਨ੍ਹਾਂ ਦਾ ਵਿਆਹ ਨਹੀਂ ਹੋਇਆ ਹੁੰਦਾ ਉਹਨਾਂ ਨੂੰ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਉਹਦੇ ਤੇ ਕੰਮ ਕਰੇਗੀ ਜੀ?
ਹਾਂਜੀ ਹਾਂਜੀ, ਉਹ ਤੇ ਪੂਰਾ ਕੰਮ ਕਰੇਗਾ ਜੀ। ਨੁਸਖਾ ਹੀ ਉਹਨਾਂ ਵਾਸਤੇ ਦੇ ਰਹੇ ਹਾਂ ਜਿੰਨਾ ਉਹਨੂੰ ਧਾਤ ਪੈ ਰਹੀ ਗਰਮੀ ਦੇ ਕਾਰਨ, ਸ਼ੀਘਰ ਪਤਨ ਜਾਂ ਜਿਹਦੇ ਵਿਆਹੁਤਾ ਲਾਈਫ ਦੇ ਵਿੱਚ ਕਾਫੀ ਪ੍ਰੋਬਲਮ ਆ ਰਹੀ ਹੈ, ਉਹਨੂੰ ਇਹ ਠੀਕ ਕਰੂਗਾ, ਬਿਲਕੁਲ ਕਰੂਗਾ ਜੀ।
ਠੀਕ ਹੈ। ਅੱਛਾ, ਤੇ ਡਾਕਟਰ ਸਾਹਿਬ ਹੋਰ ਕੀ ਫਾਇਦਾ ਹੈਗਾ ਇਹ ਇਸ ਨੁਸਖੇ ਦਾ, ਫਾਰਮੂਲੇ ਦਾ, ਆਲ ਓਵਰ ਜੇਕਰ ਅਸੀਂ ਗੱਲ ਕਰੀਏ?
ਆਲ ਓਵਰ ਫਰੂਕੀ ਸਾਹਿਬ, ਇਹਦਾ ਸਭ ਤੋਂ ਇਹ ਜਿਹੜਾ ਮੇਨ ਫਾਰਮੂਲਾ, ਜਿੱਦਾਂ ਜਿੰਨੇ ਵੀ ਆਪਾਂ ਨੁਸਖੇ ਹੁਣ ਤੱਕ ਦਿੱਤੇ ਜਾਂ ਤੁਸੀਂ YouTube ਤੇ ਦੇਖੇ ਹੋਣਗੇ, ਕੋਈ ਵਾਤ ਨੂੰ ਬੈਲੈਂਸ ਕਰਦਾ, ਕੋਈ ਕਫ ਨੂੰ ਕਰਦਾ ਵਾ, ਪਰ ਇਹ ਵਾਤ ਪਿੱਤ ਕਫ ਨੂੰ ਤਿੰਨਾਂ ਨੂੰ ਬੈਲੈਂਸ ਕਰੂਗਾ ਜੀ।
ਤਿੰਨਾਂ ਨੂੰ ਬੈਲੈਂਸ।
ਬਿਲਕੁਲ ਜੀ ਬਿਲਕੁਲ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜੇ ਤੁਹਾਡੇ ਇਹ ਜਿਹੜਾ ਨੁਸਖਾ ਫਾਰਮੂਲਾ ਤੁਸੀਂ ਬਣਾਇਆ ਹੋਇਆ, ਇਹ ਬਣਾਉਣਾ ਕਿਵੇਂ ਹੈ ਜੀ?
ਬਣਾਉਣਾ ਇਹਦਾ ਫਰੂਕੀ ਸਾਹਿਬ ਜਿੱਦਾਂ ਇਹਦਾ ਇੱਕ ਮੁੱਠੀ ਭਰ ਲੈ ਲੈਣਾ ਇਹਨੂੰ, ਜਿੱਦਾਂ ਬਹੁ ਫਲੀ ਨੂੰ ਮੈਂ ਤੁਹਾਨੂੰ ਬਣਾ ਕੇ ਦਿਖਾ ਦਾਂ ਕਿ ਹੁਣ।
ਠੀਕ ਹੈ ਜੀ। ਜੀ ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ ਲਓ, ਇਹਦਾ ਇੱਕ ਮੁੱਠੀ ਭਰ ਆਪਾਂ ਲੈ ਕੇ ਇਹਦਾ ਬਹੁ ਫਲੀ ਨੂੰ ਇਦਾਂ ਆਪਾਂ ਦੇਖੋ ਇੰਨਾ ਕੁ, ਤੁਹਾਨੂੰ ਸਾਹਮਣੇ ਕੈਮਰੇ ਦਿਖਾ ਦਿੰਦੇ। ਲਓ ਜੀ, ਆਹ ਦੇਖੋ, ਇੰਨੇ ਕੁ ਪਾ ਕੇ ਬਹੁ ਫਲੀ ਦੇ ਜਿਹੜੇ ਹੈਗੇ ਆ ਹਰਬਸ ਨੂੰ ਇੰਨੀ ਕੁ ਨੂੰ ਯੂਜ਼ ਕਰਨਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਯੂਜ਼ ਕਰਕੇ ਇਹਨੂੰ ਪਾ ਕੇ ਤੇ ਤੁਸੀਂ ਉੱਪਰੋਂ ਪਾ ਦੇਣਾ।
ਮਤਲਬ ਇੱਕ ਮੁੱਠੀ ਪਾਉਣੀ ਹੈ ਅਸੀਂ ਬਹੁ ਫਲੀ ਦੀ।
ਇੱਕ ਮੁੱਠੀ ਬਹੁ ਫਲੀ ਦੀ ਪਾ ਕੇ ਇੱਕ ਗਲਾਸ ਇਹਦੇ ਵਿੱਚ ਪਾਣੀ ਪਾ ਲੈਣਾ ਜੀ।
ਠੀਕ ਹੋ ਗਿਆ ਜੀ।
ਲਓ ਜੀ, ਇੱਕ ਗਲਾਸ।
ਇਹ ਆਮ ਮਿਲ ਜਾਂਦਾ ਡਾਕਟਰ ਸਾਹਿਬ, ਬਹੁ ਫਲੀ ਆਮ ਮਿਲ ਜਾਂਦੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਇਹ ਜਿੱਦਾਂ ਸਾਰੀਆਂ ਪਸਾਰੀ ਵਾਲੀਆਂ ਦੁਕਾਨਾਂ ਤੋਂ ਮਿਲ ਜਾਏਗਾ।
ਠੀਕ ਹੈ।
ਜਿੱਦਾਂ ਗਲਾਸ ਤੋਂ ਥੋੜ੍ਹਾ ਉੱਪਰ ਪਾ ਕੇ ਪਾਣੀ ਆਪਾਂ ਇਹਨੂੰ ਜਿਹੜਾ ਹੈਗਾ ਵਾ ਪੈਨ ਤੇ ਆਪਾਂ ਰੱਖ ਦੇਣਾ, ਰੱਖ ਕੇ ਇਹਨੂੰ ਉਬਲਣਾ ਸ਼ੁਰੂ ਕਰ ਦੇਣਾ ਵਾ।
ਠੀਕ ਹੋ ਗਿਆ। ਠੀਕ ਹੈ।
ਆਪਾਂ ਇਹਨੂੰ ਹਲਕੀ ਅੱਗ ਤੇ ਬਾਲਣਾ,
ਠੀਕ ਹੈ।
ਸਰੀਰ ਦੀ ਸਾਰੀ ਗਰਮੀ ਦੂਰ ਕਰੂਗਾ।
ਲੋ ਫਲੇਮ ਤੇ।
ਹਾਂਜੀ ਹਾਂਜੀ, ਲੋ ਫਲੇਮ ਤੇ ਇਹਨੂੰ ਉਬਲਣਾ ਛੱਡ ਦੇਣਾ।
ਠੀਕ ਹੋ ਗਿਆ ਜੀ। ਠੀਕ ਹੈ।
ਬਸ।
ਅੱਛਾ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਇਹ ਉਬਲੇ ਤਿਆਰ ਹੋਵੇ, ਅਸੀਂ ਨੁਸਖਾ ਫਾਰਮੂਲਾ ਸਾਂਝਾ ਕਰੀਏ, ਕਿਵੇਂ ਪੀਣਾ, ਕਿਸ ਤਰੀਕੇ ਨਾਲ ਪੀਣਾ। ਅੱਛਾ, ਇਹ ਨੁਸਖਾ ਫਾਰਮੂਲਾ ਬਹੁਫਲੀ ਵਾਲਾ ਔਰਤਾਂ ਵਾਸਤੇ ਵੀ ਕੋਈ ਕਾਰਗਰ ਹੈਗਾ ਜੀ?
ਬਿਲਕੁਲ ਜੀ, ਔਰਤਾਂ ਵਾਸਤੇ ਵੀ ਇਹ ਕਾਰਗਰ ਹੈ ਜੀ। ਇਹਨੂੰ ਜਿਹੜਾ ਲੇਡੀਜ਼ ਜੈਂਟ ਜਾਂ ਔਰਤਾਂ ਮਰਦ ਦੋਨੇ ਲੈ ਸਕਦੇ ਆ।
ਠੀਕ ਹੈ,
ਔਰਤਾਂ ਦੀ ਵੀ ਜਿਹੜੀ ਸਮੱਸਿਆ ਲਕੋਰੀਆ, ਜਿੱਦਾਂ ਗਰਮੀ ਦੇ ਕਾਰਨ ਸਾਡੇ ਕੋਲ ਪੇਸ਼ੈਂਟ ਆਉਂਦੇ, ਕਹਿੰਦੇ ਓਵਰ ਬਲੀਡਿੰਗ ਹੋ ਰਹੀ ਹੈ, ਵੀ ਬਲੀਡਿੰਗ ਰੁਕ ਨਹੀਂ ਰਹੀ, ਉਹ ਵੀ ਗਰਮੀ ਕਾਰਨ ਹੁੰਦੀ ਆ।
ਠੀਕ।
ਕਮਰ ਦਰਦ, ਜਿੱਦਾਂ ਬਾਂਝਪਣ, ਇਹ ਸਾਰੀਆਂ ਸਮੱਸਿਆਵਾਂ ਨੂੰ ਇਹ ਨੁਸਖਾ ਲੇਡੀਜ਼ ਵਾਸਤੇ ਵੀ ਅੰਮ੍ਰਿਤ ਹੈ, ਇਹਨੂੰ ਦੂਰ ਕਰੇਗਾ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਇਹ ਤੁਹਾਡੇ ਅਰਕ ਕੱਢੇ ਹੁੰਦੇ ਨੇ, ਤੁਸੀਂ ਅਰਕ ਕੱਢਦੇ ਹੋ, ਹਰ ਇੱਕ ਚੀਜ਼ ਦਾ ਤੁਸੀਂ ਕਹਿ ਰਹੇ ਵੀ ਤੁਹਾਡੇ ਕੋਲ ਅਰਕ ਅਵੇਲੇਬਲ ਹੈ। ਹੁਣ ਬਹੁਤ ਸਾਰੀਆਂ ਗੱਲਾਂ ਇਹ ਹੁੰਦੀਆਂ ਨੇ, ਬਹੁਤ ਸਾਰੀਆਂ ਦਿੱਕਤਾਂ ਇਹ ਹੁੰਦੀਆਂ ਨੇ ਕਿ ਜਦੋਂ ਅਸੀਂ ਸ਼ੁਰੂ ਕਰ ਲੈਂਦੇ ਹਾਂ ਨੁਸਖਾ ਫਾਰਮੂਲਾ, ਕਈਆਂ ਕੋਲ ਇੰਨਾ ਟਾਈਮ ਨਹੀਂ ਹੁੰਦਾ, ਤੇ ਫਿਰ ਤੁਸੀਂ ਜਿਹੜੇ ਇਸ ਤੋਂ ਪਹਿਲਾਂ ਵੀ ਤੁਹਾਡੇ ਵੀਡੀਓਜ਼ ਜਿਹੜੇ ਆਈਆਂ ਨੇ, ਉਹਦੇ ਵਿੱਚ ਸਾਨੂੰ ਲੋਕਾਂ ਦੇ ਫੋਨ ਆਏ ਕਿ ਸਾਡੇ ਕੋਲ ਟਾਈਮ ਨਹੀਂ ਹੁੰਦਾ ਜੀ, ਸਾਨੂੰ ਕੋਈ ਇਸ ਤਰ੍ਹਾਂ ਦਾ ਨੁਸਖਾ ਫਾਰਮੂਲਾ ਦਿਓ ਕਿ ਸਾਨੂੰ ਬਹੁਤੀ ਜ਼ਿਆਦਾ ਦਿੱਕਤ ਪਰੇਸ਼ਾਨੀ ਨਾ ਸਾਹਮਣੇ ਕਰਨੀ ਪਵੇ, ਨੁਸਖਾ ਨਹੀਂ ਬਣਾ ਸਕਦੇ।
ਹਾਂਜੀ,
ਉਹਦੇ ਵਾਸਤੇ ਤੁਸੀਂ ਰੱਖਿਆ ਹੋਇਆ ਜੀ ਕੁਝ ਹੋਰ?
ਬਿਲਕੁਲ ਜੀ ਬਿਲਕੁਲ, ਉਹਦੇ ਵਾਸਤੇ ਆਪਣੇ ਕੋਲ ਅਰਕ ਹੁੰਦੇ ਨੇ, ਅਰਕ 100% ਹੀ ਫਾਇਦਾ ਕਰਦੇ ਨੇ।
ਠੀਕ ਹੈ।
ਤੇ ਜਿੱਦਾਂ ਹੁਣ ਤੁਸੀਂ ਬਹੁਤ ਵਾਲੀ ਆਪਾਂ ਹਰਬਸ ਦਿਖਾਈ, ਉਹਦਾ ਅਰਕ ਵੀ ਹੈਗਾ ਆਪਣੇ ਕੋਲੇ।
ਅੱਛਾ, ਇਹ ਬਹੁਫਲੀ ਦਾ ਅਰਕ ਹੈ ਜੀ।
ਹਾਂਜੀ, ਬਹੁਤ ਫਲੀ ਦਾ ਅਰਕ ਹੈ, ਇਹਦੇ ਵੀ ਡ੍ਰੌਪਸ ਦੇ ਰੂਪ ਵਿੱਚ ਹੀ ਆਪਾਂ ਮੈਡੀਸਨ ਲੈਣੀ ਹੁੰਦੀ ਆ।
ਅੱਛਾ, ਕਿੰਨੇ ਡ੍ਰੌਪ ਲੈਣੇ ਹੁੰਦੇ ਨੇ ਜੀ?
ਤੇ ਤੁਸੀਂ ਦੇਖਿਆ ਹੀ, ਡ੍ਰੌਪਸ ਫਰੂਕੀ ਸਾਹਿਬ 20 ਵੀ ਲੈਣੇ ਹੁੰਦੇ ਸਾਰੇ। ਜਿੱਦਾਂ ਕੋਈ ਜ਼ਿਆਦਾ ਜਿਹੜਾ ਹੈ ਕਮਜ਼ੋਰ ਪੇਸ਼ੈਂਟ ਆ ਜਾਂਦਾ, ਵੀਕਨੈਸ ਜ਼ਿਆਦਾ, ਉਹਨੂੰ ਫਿਰ ਅਸੀਂ 15 ਡ੍ਰੌਪ ਤੋਂ ਸ਼ੁਰੂ ਕਰਵਾਉਂਦੇ ਆ ਤੇ ਉਸ ਤੋਂ ਅੱਗੇ 20 ਤੇ ਫਿਰ ਲਿਆ ਕੇ ਸਟਾਪ ਕਰ ਦੇਣਾ ਹੁੰਦਾ।
ਅੱਛਾ, ਨਹੀਂ, ਇਹ ਅਰਕ ਤਾਂ ਚਲੋ ਇਹ ਹੋ ਗਿਆ। ਜਿਹੜੀ ਪਿਛਲੀ ਵੀਡੀਓ ਬਣੀਆਂ ਨੇ, ਲੋਕਾਂ ਨੇ ਇਹ ਵੀ ਡਿਮਾਂਡ ਕੀਤੀ ਹੈਗੀ ਹੈ ਡਾਕਟਰ ਸਾਹਿਬ, ਕਿਉਂਕਿ ਮੈਂ ਇੱਥੇ ਦੇਖਿਆ, ਲੋਕਾਂ ਨਾਲ ਵੀ ਬਿਹਾਈਂਡ ਦੀ ਕੈਮਰਾ ਸੀ ਗੱਲਬਾਤ ਕੀਤੀ ਹੈ, ਬੜੇ ਚੰਗੇ ਸਾਰਥਕ ਨਤੀਜੇ ਮਿਲੇ ਨੇ। ਜਿਸ ਤਰੀਕੇ ਨਾਲ ਮੈਂ ਗੱਲ ਕਰ ਰਿਹਾ ਸੀ, ਤੁਹਾਡੀ ਗੱਲ ਵੀ ਅਸੀਂ ਕਰਵਾਵਾਂਗੇ। ਬਾਹਰ ਬਾਪੂ ਜੀ ਬੈਠੇ ਨੇ, ਇੱਕ ਬੇਬੇ ਬੈਠੀ ਹੈ, ਇੱਕ ਹੋਰ ਸਾਡਾ ਭਰਾ ਬੈਠਾ, ਜਿਨ੍ਹਾਂ ਨਾਲ ਅਸੀਂ ਬਿਹਾਈਂਡ ਦਾ ਕੈਮਰਾ ਗੱਲ ਕੀਤੀ ਹੈ। ਉਹਨਾਂ ਨੂੰ ਇਹਨਾਂ ਅਰਕਾਂ ਦੇ ਜ਼ਰੀਏ, ਇਹਨਾਂ ਬੂੰਦਾਂ ਦੇ, ਇਹਨਾਂ ਡ੍ਰੌਪ ਦੇ ਜ਼ਰੀਏ ਹੀ ਕਾਫੀ ਫਰਕ ਪਿਆ। ਉਹ ਕੀ ਫਰਕ ਪਿਆ, ਉਹ ਵੀ ਤੁਹਾਨੂੰ ਅਸੀਂ ਦੱਸਾਂਗੇ। ਹੋਰ ਇਦਾਂ ਦੇ ਅਰਕ ਹੈਗੇ ਨੇ ਜੀ ਕੋਈ?
ਬਿਲਕੁਲ ਬਿਲਕੁਲ ਜੀ, ਬਹੁਤ ਤਰ੍ਹਾਂ ਦੇ ਆਪਣੇ ਕੋਲੇ। ਵੈਸੇ ਸਾਰੇ ਰੋਗਾਂ ਦਾ ਆਪਾਂ ਅਰਕ ਹੀ ਯੂਜ਼ ਕਰਦੇ ਆ। ਪਹਿਲੇ 20-20 ਦਿਨ ਦੇ ਵਿੱਚ ਵਿੱਚ ਜਿਹੜਾ ਹੈਗਾ ਕਾਫੀ ਸਾਰੇ ਜਿਹੜੇ ਰਿਜ਼ਲਟ ਆਏ ਨੇ। ਤੇ ਤੁਹਾਨੂੰ ਇਹਦੇ ਨਾਲ ਜਿੱਦਾਂ ਹੁਣ ਆਪਾਂ ਬਹੁਫਲੀ ਅਰਕ ਦਿਖਾਤਾ ਵਾ, ਤੇ ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ, ਜਿੱਦਾਂ ਆਹ ਦੇਖੋ ਸਫੈਦ ਮੂਸਲੀ ਦਾ ਅਰਕ ਹੈ।
ਹੂੰ ਠੀਕ ਹੈ ਜੀ,
ਇਹ ਸਫੈਦ ਮੂਸਲੀ ਦਾ ਅਰਕ ਵੀ ਕਾਫੀ ਜਿਹੜਾ ਮਰਦਾਂ ਵਾਸਤੇ ਕਾਮਯਾਬ ਹੋਇਆ ਵਾ।
ਠੀਕ ਹੈ,
ਹਾਂ, ਇਹਦੇ ਵਿੱਚ ਵੀ ਜਿਹੜੀ ਸਪਰਮ ਕਾਊਂਟ ਜਿੱਦਾਂ ਘਟ ਜਾਂਦੇ ਨੇ, ਉਹਨੂੰ ਵਧਾਉਣ ਦੀ ਸ਼ਕਤੀ ਹੈਗੀ ਆ।
ਠੀਕ ਹੈ।
ਹਾਂ
ਤੇ ਇਸ ਤੋਂ ਇਲਾਵਾ ਹੋਰ ਕਿਹੜੇ ਅਰਕ ਹੈਗੇ ਨੇ ਜੀ ਤੁਹਾਡੇ ਕੋਲ?
ਹਾਂਜੀ ਹਾਂਜੀ, ਅਰਕ ਇਸ ਤੋਂ ਅੱਗੇ ਜੀ ਆਹ ਦੇਖੋ ਗੋਖਰੂ ਦਾ ਅਰਕ ਹੈ ਜੀ।
ਅੱਛਾ ਜੀ,
ਗੋਖਰੂ ਅਰਕ ਵੀ ਜਿਹੜਾ ਮਰਦਾਂ ਦੇ ਵਿੱਚ ਜਿਹਨੂੰ ਸਪਰਮ ਕਾਊਂਟ ਕਹਿੰਦੇ ਘਟ ਗਿਆ, ਸਪਰਮ ਕਾਊਂਟ ਫਰੂਕੀ ਸਾਹਿਬ ਘਟਣ ਦੇ ਨਾਲ ਹੀ ਜਿਹੜਾ
ਠੀਕ ਹੈ। ਹੂੰ
ਜਿਹੜਾ ਸੰਤਾਨ ਮਰਦ ਵੱਲੋਂ ਨਹੀਂ ਪੈਦਾ ਹੁੰਦੀ, ਜਿਹੜਾ ਆਪਾਂ ਕਹਿ ਦਿੰਦੇ ਹਾਂ ਜੇ ਔਰਤ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਤੇ ਫਿਰ ਵੀ ਬੱਚਾ ਨਹੀਂ ਪੈਦਾ ਹੋ ਰਿਹਾ, ਉਹ ਮਰਦਾਂ ਵਿੱਚ ਸਪਰਮ ਕਾਊਂਟ ਜਿਹੜੀ ਘਟ ਜਾਂਦਾ, ਜਿਹਨੂੰ ਸ਼ੁਕਰਾਣੂ ਦੀ ਕਮੀ ਕਹਿ ਦਿੰਦੇ ਆ, ਉਹਨੂੰ ਇਹ ਗੋਖਰੂ ਦਾ ਅਰਕ ਜਿਹੜਾ ਪੂਰਾ ਕਰੂਗਾ।
ਹਾਂਜੀ, ਠੀਕ ਹੈ। ਅੱਛਾ ਡਾਕਟਰ ਸਾਹਿਬ, ਜਿਹੜੀ ਤੁਸੀਂ ਇਹ ਸਫੈਦ ਮੁਸਲੀ ਦੀ ਗੱਲ ਕੀਤੀ ਹੈਗੀ ਹੈ, ਜਦੋਂ ਪੁਰਾਣੇ ਜ਼ਮਾਨੇ ਦੇ ਵਿੱਚ ਕੋਈ ਖੇਡਾਂ ਖੇਡਦੇ ਸੀ ਜਾਂ ਕਿਸੇ 'ਚ ਦਮ ਨਹੀਂ ਹੁੰਦਾ ਸੀ, ਉਹ ਸਾਡੇ ਬਜ਼ੁਰਗ ਅਕਸਰ ਉਹਨੂੰ ਤਾਨਾ ਮਾਰਦੇ ਸੀ ਵੀ ਇਹਨੂੰ ਮੂਸਲੀ ਖਿਲਾਓ। ਇਹ ਉਹੀ ਮੂਸਲੀ ਦਾ ਅਰਕ ਹੈ ਜੀ?
ਬਿਲਕੁਲ ਜੀ ਬਿਲਕੁਲ, ਇਹ ਸਫੈਦ ਮੂਸਲੀ ਦਾ ਅਰਕ ਹੈ ਜੀ। ਸਫੈਦ ਮੂਸਲੀ ਆਮ ayurveda ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਕੀਤੀ ਜਾਂਦੀ ਹੈ। ਜਦੋਂ ਇਸ ਤਰ੍ਹਾਂ ਮਰਦਾਂ ਦੀ ਗੱਲ, ਪਾਵਰ ਦੀ ਗੱਲ ਆਉਂਦੀ ਆ ਜਾਂ ਮਰਦਾਨਾ ਤਾਕਤ ਦੀ ਗੱਲ ਆਉਂਦੀ ਆ, ਤਾਂ ਸਫੈਦ ਮੂਸਲੀ ਨੂੰ ਪਹਿਲੇ ਦੇ ਤੌਰ ਤੇ ਯਾਦ ਕੀਤਾ ਜਾਂਦਾ ਫਸਟ ਤੇ ਹੀ।
ਠੀਕ ਹੈ ਜੀ। ਜੀ ਠੀਕ ਹੈ।
ਇਹ ਉਹਦਾ ਅਰਕ ਹੈਗਾ। ਜਿੱਦਾਂ ਆਪਾਂ ਇਹਨੂੰ ਹੋਲ ਪਾਰਟ ਦੇ ਵਿੱਚ ਪਾਊਡਰ ਦੇ ਵਿੱਚ ਯੂਜ਼ ਕਰਦੇ, ਕਿਉਂਕਿ ਸਾਡੇ ਕੋਲੇ ਪੇਸ਼ੈਂਟ ਆਉਂਦੇ ਆ, ਦੱਸਦੇ ਵੀ ਅਸੀਂ ਪਾਊਡਰ ਯੂਜ਼ ਕੀਤਾ, ਸਾਨੂੰ ਗਰਮੀ ਹੋ ਗਈ ਆ। ਜਿਹੜੇ ਅਰਕ ਹੁੰਦੇ ਆ ਇਹ 100% ਸੇਫ ਹੁੰਦੇ ਆ, ਇਹਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਗਰਮੀ ਸਰੀਰ 'ਚ ਨਹੀਂ ਆਉਂਦੀ।
ਮਤਲਬ ਸਾਈਡ ਇਫੈਕਟ ਤਾਂ ਨਹੀਂ ਕੋਈ ਹੈਗੇ ਇਹਨਾਂ ਅਰਕਾਂ ਦੇ?
ਨਹੀਂ ਜੀ ਨਹੀਂ, ਕੋਈ ਸਾਈਡ ਇਫੈਕਟ ਨਹੀਂ, 100% ਸੇਫ ਹੁੰਦੇ ਆ ਇਹ।
ਜੀ ਜੀ ਜੀ। ਅੱਛਾ, ਤੇ ਡਾਕਟਰ ਸਾਹਿਬ, ਇੱਕ ਵੀਡੀਓ ਤੁਸੀਂ ਪਾਈ ਸੀ ਸ਼ਤਾਵਰ ਵਾਲੀ। ਸ਼ਤਾਵਰ ਵਾਲੇ ਮਾਮਲੇ 'ਚ ਵੀ ਸਾਨੂੰ ਬੜੇ ਫੋਨ ਆਏ ਵੀ ਸਾਨੂੰ ਸ਼ਤਾਵਰ ਅਸੀਂ ਕਿਸ ਤਰੀਕੇ ਨਾਲ, ਸਾਡੇ ਕੋਲ ਤਾਂ ਕਈ ਵਾਰ ਬ੍ਰੇਕਫਾਸਟ ਅਸੀਂ ਜਾ ਕੇ ਦਫ਼ਤਰ ਕਰਦੇ ਹਾਂ, ਸਾਡੇ ਕੋਲ ਟਾਈਮ ਨਹੀਂ ਹੁੰਦਾ, ਉਹਦਾ ਕੋਈ ਬਦਲ ਰੱਖਿਆ ਜੀ ਤੁਸੀਂ?
ਹਾਂਜੀ ਹਾਂਜੀ, ਸਤਾਵਰ ਅਰਕ ਵੀ ਆਪਾਂ ਯੂਜ਼ ਕਰਦੇ ਆ, ਉਹ ਵੀ ਆਹ ਦੇਖੋ ਸਤਾਵਰੀ ਅਰਕ ਵੀ ਆਪਣੇ ਕੋਲ ਹੈਗਾ।
ਠੀਕ ਹੈ ਜੀ,
ਸਤਾਵਰੀ ਅਰਕ ਦੇ ਵੀ 20 ਡ੍ਰੌਪ ਲਵਾਂਗੇ ਆਪਾਂ ਤੇ ਸਰੀਰ ਦੇ ਵਿੱਚ ਇਮਿਊਨ ਸਿਸਟਮ ਨੂੰ ਬਹੁਤ ਜ਼ਿਆਦਾ ਸਟਰੋਂਗ ਕਰਦਾ, ਜਿਨ੍ਹਾਂ ਨੂੰ ਵੀਕਨੈਸ ਆ ਗਈ ਆ ਤੇ ਵੀਕਨੈਸ ਦੇ ਨਾਲ ਨਾਲ ਜੋ ਤੁਰਿਆ ਨਹੀਂ ਜਾਂਦਾ, ਲੱਤਾਂ ਬਾਹਾਂ ਦਰਦ ਕਰਦੀਆਂ, ਤੇ ਸਤਾਵਰੀ ਅਰਕ ਦਾ ਪਹਿਲੇ ਦਿਨ ਤੋਂ ਹੀ ਅਸਰ ਵਿਖਾਉਂਦਾ।
ਠੀਕ ਹੈ ਜੀ। ਹੂੰ ਹੂੰ। ਹੋਰ ਕਿਹੜੇ ਕਿਹੜੇ ਅਰਕ ਨੇ ਡਾਕਟਰ ਸਾਹਿਬ ਤੁਹਾਡੇ ਕੋਲ?
ਹੋਰ ਫਰੂਕੀ ਸਾਹਿਬ, ਅੱਜ ਜਿੱਦਾਂ ਦੇਖੋ ਅਸ਼ਵਗੰਧਾ ਅਰਕ ਹੈ।
ਅੱਛਾ, ਅਸ਼ਵਗੰਧੇ ਦਾ ਵੀ ਅਰਕ ਕੱਢ ਕੇ ਰੱਖਿਆ।
ਹਾਂਜੀ, ਅਸ਼ਵਗੰਧੇ ਦਾ ਵੀ ਅਰਕ ਆਪਣੇ ਕੋਲੇ। ਅਸ਼ਵਗੰਧਾ ਵੀ ਜਿਹੜਾ ਇਮਿਊਨ ਸਿਸਟਮ ਨੂੰ ਵਧਾਉਂਦਾ। ਇਹਦਾ ਮੇਨ ਕਾਰਨ ਇਹ ਹੁੰਦਾ, ਜਿਹੜਾ ਪੇਸ਼ੈਂਟ ਸਾਨੂੰ ਕਹਿੰਦਾ ਵੀ ਪ੍ਰੋਬਲਮ ਤਾਂ ਉਹਨੂੰ ਆ ਗਈ, ਜਿਹੜੀ ਵੀਕਨੈਸ ਤਾਂ ਆ ਗਈ ਗ੍ਰਸਤੀ ਜੀਵਨ ਦੇ ਵਿੱਚ, ਪਰ ਉਹ ਇਹ ਗੱਲ ਕਹਿ ਰਿਹਾ ਮੈਨੂੰ ਸਟ੍ਰੈਸ ਵੀ ਹੈ ਨਾਲ। ਅਸੀਂ ਉੱਦਾਂ ਉੱਦਾਂ ਇਹਨੂੰ ਐਡ ਕਰਦੇ ਫਰੂਕੀ ਸਾਹਿਬ, ਇਹ ਸਟ੍ਰੈਸ ਲੈਵਲ ਨੂੰ ਘਟਾਉਂਦਾ।
ਠੀਕ ਹੈ,
ਜਦੋਂ ਸਟ੍ਰੈਸ ਲੈਵਲ ਘਟੂਗਾ ਤੇ ਬੰਦੇ ਦਾ ਮਾਈਂਡ ਜਦੋਂ ਰਿਲੈਕਸ ਹੋਊਗਾ ਤੇ ਆਪਣੇ ਆਪ ਜਿਹੜੀ ਤਾਕਤ ਸਰੀਰ ਦੀ ਵਧੂਗੀ।
ਕੀ ਬਾਤ ਹੈ, ਕੀ ਬਾਤ ਹੈ।
ਹਾਂਜੀ ਬਿਲਕੁਲ ਬਿਲਕੁਲ।
ਸੋ ਦੇਖੋ ਤੁਸੀਂ, ਡਾਕਟਰ ਸਾਹਿਬ ਨੇ ਇੱਥੇ ਇਹ ਨੁਸਖਾ ਫਾਰਮੂਲਾ ਬਣਾਇਆ। ਮੈਨੂੰ ਲੱਗਦਾ ਜੀ ਆਪਣਾ ਨੁਸਖਾ ਫਾਰਮੂਲਾ ਉੱਧਰ ਵੀ ਤਿਆਰ ਬਰ ਤਿਆਰ ਹੈਗਾ, ਉਬਾਲੇ ਖਾ ਰਿਹਾ ਸਾਡਾ ਨੁਸਖਾ ਜਿਹੜਾ ਬਾਹੁਬਲੀ ਵਾਲਾ ਨੁਸਖਾ ਬਣ ਕੇ ਲਗਭਗ ਲਗਭਗ ਤਿਆਰ ਹੈ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ।
ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਸ ਤਰੀਕੇ ਨਾਲ ਇਹਦਾ ਇਸਤੇਮਾਲ ਕਰਨਾ ਹੈ ਔਰ ਅਸੀਂ ਘਰ ਦੇ ਵਿੱਚ ਇਹ ਨੁਸਖੇ ਦਾ ਇਸਤੇਮਾਲ ਆਪਣੀ ਜ਼ਿੰਦਗੀ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ। ਜੀ ਡਾਕਟਰ ਸਾਹਿਬ, ਇਹ ਕਿੰਨਾ ਕੁ ਟਾਈਮ ਆਪਾਂ ਨੇ ਇਹਨੂੰ ਜਿਹੜਾ ਇਸੇ ਤਰੀਕੇ ਨਾਲ ਉਬਾਲਣਾ ਜੀ?
ਇਹਨੂੰ ਆਪਾਂ ਫਰੂਕੀ ਸਾਹਿਬ 15 ਤੋਂ 20 ਮਿੰਟ ਤੱਕ ਉਬਾਲ ਸਕਦੇ ਹਲਕੀ ਅੱਗ ਤੇ, ਹਲਕੀ ਅੱਗ ਤੇ ਉਬਾਲਣਾ ਇਹਨੂੰ।
ਠੀਕ ਹੈ, ਠੀਕ ਹੈ ਜੀ।
ਤੇ ਜਦੋਂ ਅੱਧਾ ਪਾਣੀ ਰਹਿ ਜਾਵੇ ਉਦੋਂ ਇਹਨੂੰ ਆਪਾਂ ਛਾਣਨਾ, ਛਾਣ ਕੇ ਤੇ ਇਹਨੂੰ ਫਿਰ ਆਪਾਂ ਜਿਹੜਾ ਹੈਗਾ ਸਿਪ ਸਿਪ ਕੋਸਾ ਪੀਣਾ ਵਾ, ਨਹੀਂ ਠੰਡਾ ਨਹੀਂ ਕਰਨਾਗਾ, ਕੋਸਾ ਕੋਸਾ ਪੀਣਾ ਵਾ।
ਕੋਸਾ ਕੋਸਾ ਪੀਣਾ।
ਹਾਂਜੀ ਹਾਂਜੀ।
ਕੀ ਹੋਊਗਾ ਜੀ ਇਹਦੇ ਨਾਲ?
ਇਹਦੇ ਨਾਲ ਸਰੀਰ ਚੋਂ ਸਾਰੀ ਗਰਮੀ ਜਿਹੜੀ ਬਾਹਰ ਨਿਕਲ ਜਾਊਗੀ ਤੇ ਜਿਹੜੀ ਧਾਤ ਪੈਣ ਦੀ ਪ੍ਰੋਬਲਮ ਆ, ਮੈਂ ਜ਼ਿੰਮੇਵਾਰੀ ਨਾਲ ਕਹਿ ਦਿੰਦਾ ਵੀ ਜਿਹੜਾ ਬੰਦਾ ਇਹਨੂੰ ਯੂਜ਼ 5 ਦਿਨ ਕਰ ਗਿਆ, ਉਹ ਬਿਲਕੁਲ ਨਾਰਮਲ ਹੋ ਜਾਏਗਾ।
ਕੀ ਬਾਤ ਹੈ। 5 ਦਿਨਾਂ ਦੇ ਵਿੱਚ ਵਿੱਚ ਮਤਲਬ ਅਸਰ ਦਿਖਾਣਾ ਸ਼ੁਰੂ ਹੋ ਜਾਊਗਾ ਔਰ ਨਾਰਮਲ ਹੋਣਾ ਸ਼ੁਰੂ ਹੋ ਜਾਏਗਾ।
ਬਿਲਕੁਲ ਬਿਲਕੁਲ ਜੀ, 5 ਦਿਨ ਦੇ ਵਿੱਚ ਵਿੱਚ ਧਾਤ ਜਿਹੜੀ ਪੈਣੀ ਰੁਕ ਜਾਏਗੀ ਫਰੂਕੀ ਸਾਹਿਬ, ਬਿਲਕੁਲ ਰੁਕ ਜਾਏਗੀ ਜੀ।
ਰੁਕ ਜਾਏਗੀ।
ਤੁਸੀਂ ਦਰਸ਼ਕਾਂ ਦੇ ਸਾਹਮਣੇ ਅਸੀਂ ਬਣਾ ਕੇ ਵੀ ਦਿਖਾਤਾ, ਬਾਕੀ ਇਹਨੂੰ ਇਦਾਂ ਹੀ ਯੂਜ਼ ਕਰਨਗੇ ਜਿੱਦਾਂ ਆਪਾਂ ਦੱਸਾਂਗੇ ਤੇ 5 ਦਿਨਾਂ ਦੇ ਵਿੱਚ ਬਿਲਕੁਲ ਨਾਰਮਲ ਹੋ ਜਾਊ।
ਕੀ ਬਾਤ ਹੈ ਡਾਕਟਰ ਸਾਹਿਬ, ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ।
ਬਿਲਕੁਲ ਬਿਲਕੁਲ ਫਰੂਕੀ ਸਾਹਿਬ, ਬਿਲਕੁਲ। ਜਿਹੜੇ ਆਪਾਂ ਨੁਸਖੇ ਅੱਜ ਤੱਕ ਦਿੱਤੇ ਆ, ਉਹਨਾਂ ਨੁਸਖਿਆਂ ਨੇ ਵੀ ਬਹੁਤ ਫਾਇਦਾ ਕੀਤਾ ਵਾ।
ਹਾਂਜੀ
ਤੇ ਬਾਕੀ ਅਰਕ ਜਿਹੜੇ ਤੁਸੀਂ 15 15 20 20 ਦਿਨ ਪੁਰਾਣੇ ਆਪਣੇ ਪੇਸ਼ੈਂਟ ਤੁਹਾਨੂੰ ਮਿਲਦੇ ਆ, ਤੁਹਾਨੂੰ ਦੱਸਦੇ ਸਾਨੂੰ, ਜੇ 10 10 ਰੋਗ ਵੀ ਗਿਣਾਏ ਤੇ ਉਹ ਬਿਲਕੁਲ ਠੀਕ ਹੋਏ ਆ। ਤੇ ਉਹਦੇ ਵਿੱਚ ਤੁਸੀਂ ਆਪਾਂ ਇੱਕ ਵਾਰੀ ਇੱਕ ਜਟਾਮਾਸੀ ਦਾ ਅਰਕ ਦਿਖਾਇਆ ਸੀ ਇੱਕ ਵੀਡੀਓ ਦੇ ਵਿੱਚ, ਉਹ ਨੀਂਦ ਤੋਂ, ਉਹ ਜਿੰਨੇ ਜਿੰਨੇ ਯੂਜ਼ ਕੀਤਾ, ਸਾਡੇ ਕੋਲ ਵੀ ਕੁਝ ਲੈ ਕੇ ਗਏ ਨੇ, ਪਰ ਜਿਨ੍ਹਾਂ ਨੇ ਬਾਜ਼ਾਰ ਤੋਂ ਵੀ ਲੈ ਕੇ ਯੂਜ਼ ਕੀਤਾ, 10-10 ਸਾਲ ਪੁਰਾਣੀ ਜਿਹਨਾਂ ਨੂੰ ਨੀਂਦ ਨਹੀਂ ਸੀ ਆਉਂਦੀ, ਨੀਂਦ ਆਉਣ ਲੱਗ ਗਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਮੈਨੂੰ ਫੋਨ ਆਉਂਦੇ ਨੇ ਹੁਣ ਤੱਕ।
ਕਿਆ ਕਿਆ ਬਾਤ, ਕਿਆ ਬਾਤ। ਦੱਸੋ, ਦੇਖੋ ਤੁਸੀਂ, ਸਾਡਾ ਨੁਸਖਾ ਫਾਰਮੂਲਾ ਇੱਕਦਮ ਤਿਆਰ ਬਰ ਤਿਆਰ ਹੈ, ਉਬਾਲੇ ਮਾਰ ਰਿਹਾ ਹੈ ਔਰ ਡਾਕਟਰ ਸਾਹਿਬ ਨੇ ਇਹਦਾ ਪੀਣ ਦਾ ਬੈਸਟ ਸਮਾਂ ਹੈ ਜਿਹੜਾ ਹੁਣ ਉਹ ਦੱਸਣਾ ਹੈ, ਕਿਸ ਤਰੀਕੇ ਨਾਲ ਇਹਨੂੰ ਜਿਹੜਾ ਆਪਾਂ ਲੈ ਸਕਦੇ ਹਾਂ। ਬਿਲਕੁਲ ਤਿਆਰ ਬਰ ਤਿਆਰ ਹੈ ਨੁਸਖਾ ਫਾਰਮੂਲਾ ਇਹ ਬਾਹੁਬਲੀ ਵਾਲਾ। ਮੈਨੂੰ ਲੱਗਦਾ ਜੀ ਅੱਧਾ ਰਹਿ ਗਿਆ ਜੀ ਇਹ ਜਿਹੜਾ ਗਲਾਸ ਹੈਗਾ।
ਹਾਂਜੀ ਹਾਂਜੀ ਹਾਂਜੀ, ਅੱਧਾ ਪਾਣੀ ਰਹਿ ਗਿਆ ਇਹ।
ਠੀਕ ਹੈ ਜੀ, ਠੀਕ ਹੋ ਗਿਆ ਜੀ,
ਇਹਨੂੰ ਇਦਾਂ ਆਪਾਂ ਛਾਣ ਲੈਣਾ, ਆਹ ਦੇਖੋ ਛੰਨੀ ਵਿੱਚ ਛਾਣ ਕੇ
ਠੀਕ ਹੈ।
ਇਹਨੂੰ ਆਪਾਂ ਮੁੜ ਕੇ ਫਿਰ ਕੋਸਾ ਕੋਸਾ ਪੀਣਾ। ਆ 15 ਤੋਂ 20 ਮਿੰਟ ਉਬਾਲੋ, ਜਦੋਂ ਅੱਧਾ ਪਾਣੀ ਰਹਿ ਜਾਵੇ ਇਹਨੂੰ ਫੇਰ ਆਪਾਂ ਕੋਸਾ ਪੀਣਾ ਵਾ।
ਹਾਂਜੀ,
ਸਵੇਰੇ ਸ਼ਾਮ 2 ਟਾਈਮ ਪੀਣਾ ਵਾ। ਜਦੋਂ ਆਪਾਂ ਪੀਣਾ ਵਾ, ਉਸ ਤੋਂ ਬਾਅਦ ਇਹਨੂੰ ਅੱਧਾ ਘੰਟਾ ਕੁਝ ਨਹੀਂ ਖਾਣਾ ਹੈਗਾ।
ਮਤਲਬ ਪੀਣ ਤੋਂ ਬਾਅਦ ਜਾਂ ਪੀਣ ਤੋਂ ਪਹਿਲਾਂ ਵੀ ਜੀ?
ਜਦੋਂ ਆਪਾਂ ਪੀਣਾ ਵਾ ਉਦੋਂ ਅੱਧਾ ਘੰਟਾ ਪਹਿਲਾਂ ਕੁਝ ਨਾ ਖਾਧਾ ਹੋਵੇ, ਜਦੋਂ ਪੀ ਲਿਆ ਅੱਧਾ ਘੰਟਾ ਬਾਅਦ ਫਿਰ ਕੋਈ ਚੀਜ਼ ਨਹੀਂ ਖਾਣੀ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ, 100% ਫਾਇਦਾ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਨੁਸਖਾ ਫਾਰਮੂਲਾ ਬਾਹੁਬਲੀ ਵਾਲਾ ਅਸੀਂ ਕਹਿ ਲਈਏ ਜਾਂ ਬਾਹੁਫਲੀ ਵਾਲਾ ਕਹਿ ਲਈਏ। ਹੁਣ ਕੁਝ ਕੁ ਲੋਕ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ, ਜਿਨ੍ਹਾਂ ਨਾਲ ਅਸੀਂ ਬਿਹਾਈਂਡ ਦਾ ਕੈਮਰਾ ਪਹਿਲਾਂ ਗੱਲ ਕੀਤੀ ਹੈ, ਉਹਨਾਂ ਨਾਲ ਵੀ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ। ਹਮੇਸ਼ਾ ਦੀ ਤਰ੍ਹਾਂ ਇੱਥੇ ਕੋਈ ਨਾ ਕੋਈ ਆਇਆ ਹੁੰਦਾ, ਸਾਨੂੰ ਵੀ ਬੜਾ ਸੌਖਾ ਹੋ ਜਾਂਦਾ ਤੁਹਾਨੂੰ ਦੱਸਣਾ, ਸਮਝਾਉਣਾ, ਤਾਕਤ ਸਮਝਾਉਣੀ। ਸੋ ਇਹ ਨੁਸਖਾ ਫਾਰਮੂਲਾ ਤੁਹਾਨੂੰ ਦਿਖਾਇਆ ਸੀ। ਕੁਝ ਕੁ ਲੋਕ ਹੈਗੇ ਨੇ ਜਿਹੜੇ ਇਸ ਵੇਲੇ ਡਾਕਟਰ ਸੁਰਿੰਦਰਪਾਲ ਸ਼ਰਮਾ ਤੋਂ ਆਪਣਾ ਟ੍ਰੀਟਮੈਂਟ, ਆਪਣਾ ਇਲਾਜ ਕਰਵਾ ਰਹੇ ਨੇ। ਉਹਨਾਂ ਦਾ ਕੀ ਤਜਰਬਾ ਹੈ, ਜਿਹੜੇ ਅਰਕ, ਜਿਹੜੀਆਂ ਬੂੰਦਾਂ ਇੱਥੇ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਕੀ ਫਾਇਦਾ ਹੋਇਆ ਹੈ? ਸਾਡੇ ਨਾਲ ਇੱਕ ਸੱਜਣ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਜਸਬੀਰ ਸਿੰਘ ਹੈ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਮੈਂ ਤਲਵੰਡੀ ਬੰਗਾ, ਤਹਿਸੀਲ ਜੀਰਾ ਜੀ।
ਅੱਛਾ, ਜ਼ੀਰੇ ਤੋਂ ਆਏ ਹੋ। ਅੱਛਾ,
ਤੁਹਾਡੀ ਪਹਿਲੇ ਵੀ ਵੀਡੀਓ ਦੇਖ ਕੇ ਇੱਥੇ ਆਏ ਜੀ।
ਕੁਝ ਫਾਇਦਾ ਹੋਇਆ ਵੀਡੀਓ ਦੇਖਣ ਦਾ?
ਹਾਂਜੀ ਹਾਂਜੀ।
ਕੀ ਫਾਇਦਾ ਹੋਇਆ?
ਅੱਗੇ ਨਾਲੋਂ ਸਾੜ ਘੱਟ ਗਿਆ ਜੀ, ਪੈਰਾਂ ਨਾਲੋਂ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜੀ।
ਪੈਰਾਂ 'ਚ ਸਾੜ ਪੈਂਦਾ ਸੀ? ਅੱਛਾ, ਇਸੇ ਕਰਕੇ ਤੁਸੀਂ ਉਹ ਆਪਣੇ ਸ਼ੂਜ਼ ਨਹੀਂ ਪਾਏ।
ਹੁਣ ਮੈਂ ਰਜਾਈ ਨਹੀਂ ਲੈਂਦੇ ਸੀ।
ਕਿੰਨੀ ਸਰਦੀ ਹੋਵੇ ਰਜਾਈ ਨਹੀਂ ਲਈਦੀ ਉੱਪਰ।
ਅੱਛਾ,
ਹਾਂਜੀ ਹਾਂਜੀ, ਆ ਤਾਂ ਹੀ ਹੁਣ ਆਪਣੇ ਚੱਪਲਾਂ ਹੀ ਪਾਈ ਦੀਆਂ ਜੀ।
ਜਿੰਨੀ ਮਰਜ਼ੀ ਠੰਡ ਹੋਵੇ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਟਾਈਮ ਤੋਂ ਪ੍ਰੋਬਲਮ ਹੈ?
ਇਹ ਕਾਫੀ ਵੈਸੇ ਪੁਰਾਣੀ ਆ ਜੀ।
ਕਿੰਨਾ ਟਾਈਮ ਹੋ ਗਿਆ? ਵਿਆਹ ਤੋਂ ਪਹਿਲਾਂ ਦੀ ਹੈ ਬਾਅਦ ਚ?
ਨਹੀਂ ਜੀ, ਬਾਅਦ 'ਚ 5-6 ਸਾਲ ਹੋ ਗਏ ਜੀ।
5-6 ਸਾਲ ਹੋ ਗਏ, ਮਤਲਬ 5-6 ਸਰਦੀਆਂ ਹੋ ਗਈਆਂ, ਤੁਸੀਂ ਰਜਾਈ ਦਾ ਨਿੱਘ ਨਹੀਂ ਮਾਣਿਆ।
ਨਾ ਜੀ ਨਾ, ਬਿਲਕੁਲ ਹੀ ਨਹੀਂ।
ਅੱਛਾ,
ਹਾਂਜੀ ਹਾਂਜੀ, ਅਜੇ ਵੀ ਜੁੱਤੀ ਨਹੀਂ ਪਾਈ ਦੀ ਜੀ, ਆਪਣੇ ਚੱਪਲ।
ਬੰਦ ਜੁੱਤੀ ਨਹੀਂ ਪਾਈ ਦੀ, ਇੰਨੀ ਜ਼ਿਆਦਾ ਪ੍ਰੋਬਲਮ ਹੈ।
ਹਾਂਜੀ ਹਾਂਜੀ ਹਾਂਜੀ। ਹਾਂ, ਵੈਸੇ ਫਰਕ ਪੈ ਚੁੱਕਾ ਹੈ, ਮੈਂ ਦਵਾਈ ਲੇਟ ਹੋ ਗਈ ਹੈ।
ਅੱਛਾ, ਕੀ ਮਤਲਬ ਕਿੰਨੇ ਦਿਨ ਦੀ ਤੁਸੀਂ ਮੈਡੀਸਨ ਪਹਿਲਾਂ ਨੁਸਖਾ ਫਾਰਮੂਲਾ ਉਹ ਬੂੰਦਾਂ ਵਾਲਾ ਲੈ ਕੇ ਗਏ ਸੀ?
ਹਾਂਜੀ ਹਾਂਜੀ ਹਾਂਜੀ।
ਕੀ ਕੀ ਹੋਇਆ ਸੀ ਉਸ ਵੇਲੇ?
ਹਾਂਜੀ, ਬੂੰਦਾ ਡਾਕਟਰ ਸਾਹਿਬ ਦੇ ਬੂੰਦਾ ਪੀਓ ਵੀ ਰਮਾਨ ਆਊਗਾ ਜੀ।
ਅੱਛਾ ਅੱਛਾ, ਮਤਲਬ ਤੁਹਾਨੂੰ ਲੱਗਦਾ ਸੀ ਫਰਕ ਪੈ ਗਿਆ ਸੀ?
ਇੱਕ ਮਹੀਨੇ 'ਚ ਫਰਕ ਪੈ ਗਿਆ ਸੀ। ਹਾਂਜੀ, ਵੈਸੇ 25-30 ਪੈਸੇ ਪਿਆ ਜੀ।
ਕਿੰਨਾ ਕੁ ਫਰਕ ਪਿਆ ਸੀ ਇੱਕ ਮਹੀਨੇ 'ਚ? 25-30 ਪੈਸੇ ਫਰਕ ਇੱਕ ਮਹੀਨੇ 'ਚ ਹੀ ਪੈ ਗਿਆ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਫਿਰ ਤੁਸੀਂ ਹੁਣ ਨੁਸਖਾ ਫਾਰਮੂਲਾ ਲੈਣ ਵਾਸਤੇ ਲੇਟ ਹੋ ਗਏ।
ਹਾਂਜੀ, ਲੇਟ ਹੋ ਗਈ।
ਅੱਛਾ ਅੱਛਾ,
ਇਹ ਸਾਡੀ ਆਪਦੇ ਬਸ ਕਮਾਈਨਾਂ ਚੱਲਦੀਆਂ ਸੀ ਉੱਧਰੋਂ,
ਚਲੋ ਕੰਮ ਵੀ ਜ਼ਰੂਰੀ ਹੈ ਜੀ।
ਬਿਜਾਈ ਦਾ ਕੰਮ ਹੀ ਲੇਟ ਹੋਣ ਕਰਕੇ ਹੀ, ਅਤੇ ਫਿਰ ਅੱਜ ਆਏ ਦੋਨੇ ਜੀ ਲੈਣ।
ਜੀ ਜੀ ਜੀ। ਉਹਨਾਂ ਨੂੰ ਵੀ ਕੋਈ ਪ੍ਰੋਬਲਮ ਹੈ?
ਹਾਂਜੀ ਹਾਂਜੀ, ਇਹਨਾਂ ਦੀ ਪ੍ਰੋਬਲਮ।
ਇਹਨਾਂ ਦੀ ਵੀ ਮੈਡੀਸਨ ਲੈ ਕੇ ਗਏ ਸੀ?
ਹਾਂਜੀ, ਇਹਨਾਂ ਦੀ।
ਇਹਨਾਂ ਨੂੰ ਕੀ ਪ੍ਰੋਬਲਮ ਸੀ? ਸੋ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ। ਹਰਬੰਸ ਕੌਰ।
ਅੱਛਾ, ਤੇ ਤੁਹਾਨੂੰ ਕੀ ਪ੍ਰੋਬਲਮ ਸੀ?
ਡਾਕਟਰ ਸਾਹਿਬ, ਮੈਨੂੰ ਨਾ ਆਹ ਧੜਕਣ ਬਹੁਤ ਵੱਧਦੀ ਮੇਰੀ, ਬਹੁਤ ਜ਼ਿਆਦਾ।
ਵੱਧਦੀ ਹੈ?
ਰਾਤ ਨੂੰ ਮੈਂ ਨਾ ਕਈ ਵਾਰੀ ਮੈਂ ਇੱਕ ਐਂ ਜਿਵੇਂ ਡਰ ਜਾਂਦਾ ਨਾ ਬੰਦਾ, ਉੱਠ ਕੇ ਬੈਠਣ ਲੱਗ ਪੈਂਦੀ।
ਹਾਂਜੀ। ਅੱਛਾ
ਅਤੇ ਆਹ ਲੱਤਾਂ ਲੁੱਤਾਂ ਬਹੁਤ ਦਰਦ ਕਰਦੀਆਂ, ਬਹੁਤ ਪ੍ਰੋਬਲਮ ਸੀ।
ਅੱਛਾ,
ਅਤੇ ਇੱਕ ਮਹੀਨੇ ਦੀ ਲੈ ਕੇ ਗਈ, ਮੈਨੂੰ ਬਹੁਤ ਜ਼ਿਆਦਾ ਫਰਕ ਪੈ ਗਿਆ ਅਤੇ ਇਹਨਾਂ ਦੇ ਨਾ ਆਉਣ ਕਰਕੇ ਆਇਆ ਨਹੀਂ ਗਿਆ।
ਫਿਰ ਤੁਸੀਂ ਤਾਂ ਆ ਜਾਂਦੇ ਇਹਨਾਂ, ਚਲੋ ਕੰਬਾਈਨਾਂ ਚੱਲਦੀਆਂ ਸੀ।
ਨਹੀਂ ਨਾ, ਫਿਰ ਮੈਂ ਇਕੱਲੇ ਇੱਕ ਇਹਨਾਂ ਨੇ ਪੂਰਾ ਐਡਰੈਸ ਵੀ ਨਹੀਂ ਸੀ ਲਿਆ ਅਤੇ ਪਰਚੀ 'ਤੇ ਮੈਂ ਦੇਖਿਆ ਸਗੋਂ ਅੱਜ ਮੈਂ ਦੇਖਿਆ ਅਤੇ ਮੈਂ ਕਿਹਾ ਦੇਖ ਕੇ ਅਤੇ ਮੈਂ ਤਾਂ ਬੱਸ 'ਤੇ ਆ ਜਾਣੀ ਸੀ।
ਅੱਛਾ ਅੱਛਾ, ਇੱਕ ਮਹੀਨੇ 'ਚ ਕਿੰਨਾ ਕੁ ਫਰਕ ਪੈ ਗਿਆ ਸੀ ਧੜਕਣ ਨੂੰ?
ਤੋ
ਜਿਹੜਾ ਤੁਸੀਂ ਡਰ ਕੇ ਉੱਠਦੇ ਸੀ ਉਹ ਠੀਕ ਹੋ ਗਿਆ ਸੀ?
ਹਾਂਜੀ, ਬਹੁਤ ਫਰਕ ਪੈ ਗਿਆ। ਨਾਲੇ ਨਾ ਮੇਰੇ ਹੱਥ ਪੈਰ ਬਹੁਤ ਸੌਂਦੇ ਸੀ ਅਤੇ ਇਹ ਵੀ ਬਹੁਤ ਠੀਕ ਹੋ ਗਏ।
ਅੱਛਾ, ਹੱਥ ਪੈਰ ਜਗਾਉਣ ਵਾਸਤੇ ਤਾਂ ਗੁੜੀਆ ਹੈਗੀ ਆ ਆਪਣੇ ਕੋਲ।
ਇਹ ਤਾਂ ਫਿਰ ਆਪਣੀ ਮੰਮਾ ਦੀ ਜਗਾਉਂਦੀ। ਹਾਂਜੀ ਹਾਂਜੀ।
ਅੱਛਾ
ਨਾਲੇ ਆਹ ਬਾਂਹ ਬਹੁਤ ਮੇਰੇ ਨਾ ਡਿੱਗ ਪਈ ਸੀ, ਮੇਰਾ ਨਾ ਸਕੂਟਰੀ ਤੋਂ ਡਿੱਗ ਪਿਆ ਸੀ ਅਤੇ ਬਾਂਹ ਬਹੁਤ ਐਂ ਥੱਲੇ ਨਾ ਮਾਸ ਪਾੜ ਗਿਆ ਸੀ।
ਅੱਛਾ ਅੱਛਾ
ਅਤੇ ਇਹ ਵੀ ਡਾਕਟਰ ਕਹਿੰਦੇ ਸੀ ਹੋਰ ਕਿਤੋਂ ਦਵਾਈ ਨਹੀਂ ਲੈਣੀ, ਉਹ ਵੀ ਬਹੁਤ ਵਿੱਚੋਂ ਫਰਕ ਪੈ ਗਿਆ ਮੈਨੂੰ।
ਅੱਛਾ, ਉਹ ਤੁਹਾਨੂੰ ਵੀ ਬੂੰਦਾਂ ਦਿੱਤੀ ਇਹਨਾਂ ਨੇ?
ਹਾਂਜੀ, ਬੂੰਦਾਂ ਦਿੱਤੀਆਂ ਛੇ,
ਅੱਛਾ, ਬੂੰਦਾਂ ਨਾਲ ਇੱਕ ਮਹੀਨੇ 'ਚ ਤੁਹਾਨੂੰ ਆਲ ਓਵਰ ਕੀ ਫਰਕ ਪਿਆ ਸਾਰੇ?
ਬਹੁਤ ਫਰਕ ਪੈ ਗਿਆ। ਪਰ ਸਾਡੀ ਕਮਜ਼ੋਰੀ ਸਾਥੋਂ ਆਇਆ ਨਹੀਂ ਗਿਆ, ਤੁਹਾਨੂੰ ਉਹ ਠੀਕ ਹੋ ਜਾਣੀ। ਇਹਨਾਂ ਨੇ 3 ਮਹੀਨੇ ਕਿਹਾ ਸੀ, ਅਸੀਂ ਇੱਕ ਮਹੀਨੇ ਤੋਂ ਬਾਅਦ ਸਾਥੋਂ ਆਇਆ ਹੀ ਨਹੀਂ ਗਿਆ।
ਅੱਛਾ ਜੀ ਜੀ ਜੀ, ਚਲੋ।
ਦੁਬਾਰਾ 3 ਮਹੀਨੇ ਲਵਾਂਗੇ ਦਵਾਈ।
ਅੱਛਾ, ਹੁਣ ਇੱਥੋਂ 3 ਮਹੀਨੇ ਦੀ ਪਹਿਲਾਂ ਹੀ ਲੈ ਕੇ ਜਾਓਗੇ?
ਨਹੀਂ, ਅਸੀਂ ਵੀ ਮਹੀਨੇ ਦੇ ਮਹੀਨੇ ਲੈ ਜਾਣੀ ਕਰਨੀ ਹੁੰਦੀ ਨਾ ਰੁਕਾਵਟ ਪਾਉਣੀ, ਅੱਗੇ ਤਾਂ ਰੁਕਾਵਟ ਪੈ ਗਈ ਵਿੱਚ।
ਅੱਛਾ ਜੀ। ਅੱਛਾ ਮਾਤਾ ਜੀ, ਜਿਹੜੇ ਤੁਹਾਨੂੰ ਇਸ ਵੇਲੇ ਦੇਖ ਰਹੇ ਨੇ ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੇ ਇਹੀ ਕਵਾਂਗੇ ਵੀ ਡਾਕਟਰ ਬਹੁਤ ਸਿਆਣਾ, ਤੁਸੀਂ ਜਾਓ, ਅਸੀਂ ਬਚੇ ਤੁਸੀਂ ਵੀ ਬਚੋ, ਇਹੀ ਕਵਾਂ। ਹਾਂਜੀ।
ਸੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਇੱਕ ਹੋਰ ਸੱਜਣ ਹੈਗੇ ਨੇ ਸਾਡੇ ਨਾਲ ਜਿਹੜੇ ਇੱਥੇ ਬੈਠੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ।
ਅੱਛਾ ਬਲਵਿੰਦਰ ਜੀ, ਕਿੱਥੋਂ ਆਏ ਹੋ?
ਮੈਂ ਪਿੰਡ ਕੋਟ ਮੁਹੰਮਦ ਖਾਂ ਤੋਂ ਸਾਬਕਾ ਸਰਪੰਚ ਹਾਂ, ਨੇੜੇ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਅੱਛਾ ਅੱਛਾ, ਜੀ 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 ਜੀ, ਸਾਬਕਾ ਸਰਪੰਚ ਸਾਹਿਬ ਇੱਥੇ ਕਿਵੇਂ ਜੀ?
ਜੀ ਸਰ। ਇੱਥੇ ਸਰ ਮੈਂ ਦਵਾਈ ਲੈਣ ਆਉਂਦਾ ਵਾਂ।
ਅੱਛਾ
ਮੈਂ ਪਿਛਲੇ 2.5 ਕੁ ਸਾਲ ਤੋਂ ਫੈਟੀ ਲਿਵਰ ਦੀ ਸਮੱਸਿਆ ਨਾਲ ਜੂਝਦਾ ਸੀ ਤੇ ਮੈਂ ਉਹਦੇ ਕਰਕੇ ਮੰਨ ਲਓ ਵੀ ਮੈਂ DMC ਤੋਂ ਵੀ ਦਵਾਈ ਲਈ, ਮੈਨੂੰ ਕੋਈ ਫਰਕ ਨਹੀਂ ਪਿਆ। jalandhar ੋਂ ਵੀ ਦਵਾਈ ਲਈ ਸੀ ਮੈਂ, ਕੋਈ ਫਰਕ ਨਹੀਂ ਪਿਆ। ਇੱਥੋਂ ਮੁੜ ਕੇ ਮੈਂ ਤੁਹਾਡੀ ਵੀ ਵੀਡੀਓ ਦੇਖੀ ਸੀ Facebook 'ਤੇ, ਅਤੇ ਮੈਂ ਉਹ ਵੀਡੀਓ ਦੇਖ ਕੇ ਅਤੇ ਡਾਕਟਰ ਸਾਹਿਬ ਨਾਲ ਸੰਪਰਕ ਕੀਤਾ।
ਠੀਕ ਹੈ।
ਮੈਂ ਇੱਥੇ ਆਣ ਕੇ ਮੈਂ ਦਵਾਈ ਲਈ। ਹੁਣ ਤਾਂ ਮੈਂ ਦਵਾਈ ਵੀ ਵਿੱਚੋਂ ਕਦੇ ਲੈ ਜਾਂਦਾ, ਕਦੇ ਨਹੀਂ ਲੈਂਦਾ। ਹੁਣ ਤਾਂ ਮੈਨੂੰ ਕਾਫੀ ਫਰਕ ਹੈ ਅਤੇ ਮੈਂ ਆਪਦੀ ਮਰਜ਼ੀ ਨਾਲ ਦਵਾਈ ਲੈ ਕੇ ਜਾਂਦਾ ਆ ਬਿਨਾਂ ਲੋੜ ਤੋਂ, ਵੀ ਕਿਤੇ ਫੇਰ ਦੁਬਾਰਾ ਨਾ ਇਹੋ ਜਿਹੀ ਪ੍ਰੋਬਲਮ ਮੈਨੂੰ ਆਵੇ। ਬਾਕੀ ਇਹਦਾ ਫੈਟੀ ਲਿਵਰ, ਜੇ ਇਹਨਾਂ ਦੀ ਦਵਾਈ ਖਾਂਦੇ ਹਾਂ ਹੋਮਿਓਪੈਥਿਕ ਦੀ, ਤਾਂ ਇਹਦੇ ਕੋਈ ਸਾਈਡ ਇਫੈਕਟ ਨਹੀਂ ਹੈ।
ਫੈਟੀ ਲਿਵਰ।
ਆਪਦੀ ਮਰਜ਼ੀ ਨਾਲ ਆਪਾਂ ਜਿੰਨਾ ਚਿਰ ਮਰਜ਼ੀ ਦਵਾਈ ਵਰਤੀ ਜਾਈਏ। ਮੈਂ ਆਪਣੀ ਮਰਜ਼ੀ ਨਾਲ ਦਵਾਈ ਲੈਣਾ, ਮੈਨੂੰ ਡਾਕਟਰ ਸਾਹਿਬ ਨੇ ਛੁੱਟੀ ਦਿੱਤੀ ਹੈ ਕਿ ਠੀਕ ਹੈ, ਜੀ ਆਪਣੀ ਮਰਜ਼ੀ ਨਾਲ ਆਏ ਜੀ।
ਆਪਣੀ ਮਰਜ਼ੀ ਨਾਲ ਆਇਆ। ਅੱਛਾ, ਤੇ ਫਿਰ ਹੁੰਦਾ ਕੀ ਸੀ ਇਸ ਤੋਂ ਪਹਿਲਾਂ?
ਡਾਕਟਰ ਸਾਹਿਬ, ਨਾ ਤਾਂ ਭੁੱਖ ਲੱਗਦੀ ਸੀ ਸਰ, ਨਾ ਭੁੱਖ ਲੱਗਦੀ ਸੀ ਅਤੇ ਬਿਲਕੁਲ ਨਾ ਪਿਆਸ ਲੱਗਦੀ ਸੀ। ਭਾਵੇਂ 2 ਦਿਨ ਵੀ ਪਾਣੀ ਸਰੀਰ ਪਾਣੀ ਨਹੀਂ ਲੋੜ ਮਹਿਸੂਸ ਕਰਦਾ ਸੀ, ਆਪਣੀ ਮਰਜ਼ੀ ਨਾਲ ਪੀਵੀਦਾ ਸੀ ਅਤੇ ਕਬਜ਼ ਹੋ ਜਾਂਦੀ ਸੀ ਅਤੇ ਪੇਟ ਭਾਰੀ ਰਹਿੰਦਾ ਸੀਗਾ। ਹਾਂਜੀ,
ਓਕੇ ਜੀ ਜੀ ਜੀ। ਫਿਰ ਕਿੰਨੇ ਟਾਈਮ ਬਾਅਦ ਤੁਹਾਨੂੰ ਇੱਥੇ ਜਿਹੜੀ ਫੈਟੀ ਲੀਵਰ ਦੀ ਸਮੱਸਿਆ, ਪੇਟ ਨਾਲ ਸੰਬੰਧਿਤ ਜਿਹੜੀ ਦਿੱਕਤ ਹੋਈ, ਦੂਰ ਹੋਈ?
ਮੈਂ ਤਕਰੀਬਨ 15-20 ਦਿਨ ਦੀ ਦਵਾਈ ਵਰਤੀ ਤੇ ਮੈਨੂੰ ਫਰਕ ਪੈਣਾ ਸ਼ੁਰੂ।
ਕੀ ਕੀ ਦਿੱਤਾ ਸੀ ਤੁਹਾਨੂੰ ਇਹਨਾਂ ਨੇ?
ਇਹਨਾਂ ਨੇ ਮੈਨੂੰ ਸ਼ੀਸ਼ੀਆਂ ਸੀਗੀਆਂ ਜਿਹੜੀਆਂ ਮੰਨ ਲਓ ਬੂੰਦਾਂ ਦਿੰਦੇ ਸੀ, ਉਹ ਪਾਣੀ 'ਚ ਮਿਲਾ ਕੇ ਪੀਣੀਆਂ, ਮੰਨ ਲਓ ਉਹ ਹੀ ਪੀਂਦਾ ਸੀਗਾ।
ਬੂੰਦਾਂ ਹੀ ਹੈ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ, ਲੋਕਾਂ ਨੇ ਆਪੋ ਆਪਣੇ ਤਜਰਬੇ ਹੈਗੇ ਨੇ ਜਿਹੜੇ ਸਾਂਝੇ ਕੀਤੇ ਨੇ। ਮਾਤਾ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਇੱਕ ਮਹੀਨੇ ਦੇ ਵਿੱਚ ਉਹਨਾਂ ਨੂੰ ਕਾਫੀ ਹੱਦ ਤੱਕ ਫਰਕ ਪੈ ਗਿਆ ਸੀ। ਬਾਪੂ ਜੀ ਨੇ ਵੀ ਦੱਸਿਆ ਕਿ ਕਿਵੇਂ ਉਹਨਾਂ ਦੇ ਜਿਹੜੇ ਸਾੜਾ ਪੈਂਦਾ ਸੀ ਪੈਰਾਂ ਨੂੰ, ਉਹ ਕਿਸ ਤਰੀਕੇ ਨਾਲ ਠੀਕ ਹੋਇਆ। ਸੋ ਉਮੀਦ ਕਰਦਾ ਕਿ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ, ਪਰ ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਹੈਗਾ ਡਾਕਟਰ ਸੁਰਿੰਦਰਪਾਲ ਸ਼ਰਮਾ ਜੀ ਹੋਰਾਂ ਦੀ ਟੀਮ ਨੇ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਪਰ ਮੇਰੀ ਅਪੀਲ, ਮੇਰੀ ਦਲੀਲ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਅਸੀਂ ਜਿਹੜੀ ਵੀਡੀਓ ਦੇ ਵਿੱਚ ਦਿਖਾਇਆ ਹੈ, ਉਸ ਨੁਸਖੇ ਨੂੰ, ਉਸ ਫਾਰਮੂਲੇ ਨੂੰ ਕਦੇ ਵੀ ਆਪਣੀ ਮਰਜ਼ੀ ਨਾਲ ਇਸਤੇਮਾਲ ਨਹੀਂ ਕਰਨਾ। ਡਾਕਟਰ ਦੀ ਸਲਾਹ ਦੇ ਨਾਲ ਹੀ ਇਹਦਾ ਇਸਤੇਮਾਲ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਆਉਣਾ, ਕਿਉਂਕਿ ਬਹੁਤ ਵਾਰ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ ਕਈ ਵਾਰ ਤੁਹਾਨੂੰ ਨੁਕਸਾਨ ਵੀ ਕਰ ਸਕਦਾ ਹੈ। ਧੰਨਵਾਦ।